ਇੱਕ ਮਿੰਟ, ਗੱਲ ਦਾ ਜਵਾਬ ਦੇ ਕੇ ਜਾਓ, ਭੱਜੋ ਨਾ, ਭੱਜਣ ਦੀ ਕੋਸ਼ਿਸ਼ ਨਾ ਕਰੋ।
ਹਾਂ ਹਾਂ ਮੈਂ ਜੀ ਅੰਦਰੋਂ ਨਹੀਂ ਤਰਾਸੀਆਂ ਦਿੰਦਾ।
ਅਸੀਂ
ਕੁਛ ਹੈ ਨਹੀਂ ਵਿੱਚ ਫਿਰ ਡਰ ਕਾਹਦਾ?
ਹਾਂ ਹਾਂ ਬਾਜ ਮਹਾ ਜਿਆਦਾ ਮੈਨੂੰ ਮਹਾਰਾਜ ਕੈਂਸਲ ਕਰੇ।
ਮਹੰਤ ਜੀ, ਮਹੰਤ ਜੀ, ਜਦਾਈ ਨਾ ਕਰੋ, ਜਦਾਈ ਨਾ ਕਰੋ, ਦੇਖ ਲੈਣ ਦਿਓ।
ਮੈਂ ਉਹਨਾਂ ਨੇ ਨਹੀਂ, ਮੈਂ ਜੀ ਮੰਦਰੋਂ ਨਹੀਂ ਵੇਖਣ ਦੇਣਾ।
ਨਹੀਂ ਨਹੀਂ, ਤੁਸੀਂ ਤੁਸੀਂ ਹਰੇਕ ਗੱਲ ਤੇ ਝੂਠ ਬੋਲ ਰਹੇ ਹੋ।
ਅਸੀਂ ਹਾਂ, ਗਲਤੀ ਸਾਡੇ ਚ ਹੈਗੀ ਹੈ।
ਮੈਂ ਨਹੀਂ ਕਿਹਾ ਜੀ, ਨਹੀਂ ਕਿਹਾ।
ਮੰਨਦੇ ਆ ਕਿ ਅਸੀਂ ਮਗਰ ਲੱਗ ਕੇ ਗਲਤੀ ਕਰ ਬੈਠੇ ਹਾਂ।
ਤੁਸੀਂ ਸਾਈਕਲ ਦੀਆਂ ਕਾਠੀਆਂ ਤੇ ਰੱਖ ਕੇ ਮਹਾਰਾਜ ਪ੍ਰਕਾਸ਼ ਲੈ ਕੇ ਜਾਣ ਵਾਲੇ ਬੰਦੇ ਤੁਸੀਂ।
ਨਹੀਂ ਲੈ ਕੇ ਗਏ, ਨਹੀਂ ਲੈ ਕੇ ਗਏ।
ਤੁਹਾਡੇ ਨਾਲ ਦੇ ਸਾਥੀ ਮੇਰੇ ਕੋਲ ਰਿਕਾਰਡਿੰਗਾਂ ਪਈਆਂ, ਮੈਂ ਰਿਕਾਰਡਿੰਗਾਂ ਸੁਣਾ ਦਿਆਂ ਫਿਰ ਸਾਰੀ ਪੰਚਾਇਤ 'ਚ।
ਹਾਂ, ਲਿਆਓ। ਹਾਂ,
ਹੱਦ ਕਰਦੇ ਹੋ ਤੁਸੀਂ। ਤੁਸੀਂ ਕਾਠੀਆਂ ਤੇ ਰੱਖ ਰੱਖ ਕੇ ਤਮਾਸ਼ ਬਣਾ ਛੱਡਿਆ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ।
ਜਿਹੜੀ ਗਲਤੀ ਸਾਡੇ ਚ ਹੈਗੀ ਹੈ, ਉਹ ਅਸੀਂ ਮੰਨੀ ਜਾਂਦੇ ਆ।
ਇਦਾਂ ਕਰੋ, ਕੋਈ ਵੀ ਦੋ ਬੰਦਿਆਂ ਤੋਂ ਹੱਥ ਖੜੇ ਕਰਾਓ।
ਜਿਹੜੇ ਤੁਹਾਡੇ ਹੱਕ 'ਚ ਦੋ ਬੰਦੇ ਹੱਥ ਖੜੇ ਕਰ ਦੇਣ, ਲੈ ਠੀਕ ਹੈ ਬਾਈ, ਇਹਨਾਂ ਦੀ ਗੱਲ।
ਨਹੀਂ ਲੈ ਕੇ
ਤੁਸੀਂ ਇਹ ਬੰਦੇ ਨੂੰ ਗਾਲ ਵੀ ਕੱਢੀ ਆ।
ਮੈਨੂੰ ਇੱਥੇ ਨੇ ਗਾਲ ਕੱਢੀ, ਕਹਿੰਦਾ ਕਹਿੰਦਾ ਤੂੰ ਕਿੱਥੇ ਥਣ ਫੜਨ ਆਇਆ ਜੀ।
ਗੱਡੀ ਕਰਾ ਕੇ ਆਪਾਂ ਗੱਡੀ ਤੇ ਲੈ ਜਾਂਦੇ। ਬਾਬਾ ਬਾਬਾ ਕਹਿੰਦਾ ਵੀ ਉੱਥੇ ਚਾਲ ਨਹੀਂ ਲਾਉਣੀ ਪਊਗੀ ਤੇ ਆਪਾਂ ਪੀੜ੍ਹੀ ਸਾਰੀ ਲੈ ਕੇ ਆਏ ਤੇ ਆਪਾਂ ਛੋਟਾ ਹਾਥੀ ਕਰਵਾ ਲਓ।
ਨਹੀਂ ਨਹੀਂ, ਨਾ ਨਾ ਨਾ, ਨਹੀਂ, ਮੈਂ ਕਿਹਾ ਵੀ ਜੋ ਮਰਜ਼ੀ ਲਿਆਓ।
ਅਸੀਂ ਕਹਿਣ ਤੇ ਕਰਵਾ ਲਿਆ। ਨਹੀਂ, ਅਸੀਂ ਸੱਚ ਜਿੱਥੇ ਮਰਜ਼ੀ ਬਾਬੇ ਨੇ ਕਹੀ ਸੀ।
ਨਾ ਹਾਥੀ ਵਾਲੀ ਗੱਲ ਤੁਹਾਨੂੰ ਕਿਹਨੇ ਕਹੀ? ਨਹੀਂ, ਜੋ
ਅੱਜ ਇਹਨਾਂ ਨੂੰ ਕਹਿ ਰਹੇ ਹੋ ਕਿ ਮੈਂ ਮਤਲਬ ਕਿ ਉੱਥੇ ਗੁਰੂ ਸਾਹਿਬ ਦੀ ਹਜ਼ੂਰੀ ਵੱਲ ਹੱਥ ਕਰਕੇ ਕਹਿ ਰਹੇ ਹੋ ਹਨਾ, ਮਹਾਰਾਜ ਪ੍ਰਕਾਸ਼ ਨਹੀਂ ਹੈਗੇ ਗੇ।
ਹਾਂ ਹਾਂ
ਪਰ ਕੱਲ ਤੁਸੀਂ ਕਿਉਂ ਝੂਠ ਬੋਲਿਆ ਮੇਰਾ ਨਾਮ ਅਰਜੀਤ ਹੈ? ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਸੱਚ ਬੋਲ ਰਹੇ ਹੋ।
ਹਾਂ ਜੀ,
ਤੁਹਾਡਾ ਸ਼ੁਭ ਨਾਮ ਕੀ ਹੈ? ਅਮਰਜੀਤ। ਅਮਰਜੀਤ ਸਿੰਘ, ਤੁਸੀਂ ਕੌਣੀ ਤੋਂ ਲੈ ਕੇ ਆਏ ਹੋ ਮਹਾਰਾਜ ਦਾ ਪ੍ਰਕਾਸ਼। ਤੁਸੀਂ ਉਸੇ ਵੱਲ ਹਜ਼ੂਰੀ 'ਚ ਹੱਥ ਕਰਕੇ ਕਰ ਕਹੋ ਮੈਂ ਝੂਠ ਬੋਲਿਆ।
ਜਿਹੜਾ ਮੁੱਕ ਗਿਆ ਮਨ ਜਿਹੜਾ
ਨਹੀਂ, ਮੁੱਕ ਗਿਆ ਕਿਉਂ ਹੋ ਗਿਆ? ਇਹ ਕੀ ਹੋ ਗਿਆ ਮੁੱਕ ਗਿਆ? ਤੁਸੀਂ ਝੂਠ ਬੋਲ ਕੇ ਆਏ ਹੋ, ਸੰਗਤ ਨੂੰ ਬੇਵਕੂਫ ਬਣਾਤਾ। ਤੋਦਾ ਦੱਸਿਆ, ਫਿਰ ਤੁਸੀਂ ਕੌਣੀ ਦੱਸਿਆ, ਫਿਰ ਗੁਰੂ ਸਰ
ਤੋਦਾ ਨਹੀਂ, ਕੌਣੀ ਗੁਰੂ ਸਾਹਿਬ, ਜੋ ਗੁਰੂ ਗੁਰੂ ਸਾਰਾ ਗੁਰਦੁਆਰਾ ਕਹਿੰਦਾ ਤਾਂ ਕੌਣੀ ਚਾਹੇ
ਤੇ ਗੁਰੂ ਸਰ ਗੁਰਦੁਆਰੇ ਦਾ ਨਾਂ ਕਿਉਂ ਲਿਆ ਤੁਸੀਂ? ਉਹ ਪਿੰਡ ਵਾਲੇ ਤੁਹਾਡੇ ਵੀ ਫੋਨ ਆ ਕੇ ਮੈਨੂੰ
ਉਹ ਜਦੋਂ ਉਹ ਗੁਰੂ ਗੁਰੂ ਸਾਹਿਬ ਗੁਰਦੁਆਰਾ ਹੈ, ਗੁਰੂ ਗੁਰੂ ਸਾਰਾ ਗੁਰਦੁਆਰਾ ਕੌਣੀ
ਬੋਲਾਂਗੇ, ਸੱਚ ਹੀ ਦੱਸਾਂਗੇ, ਭਾਵੇਂ ਸਾਡੇ ਚ ਤੇ ਭਾਵੇਂ ਬਾਬੇ ਚ।
ਸੱਚ ਦੱਸਿਓ, ਬਿਲਕੁਲ ਸੱਚ ਦੱਸਿਓ ਜੀ।
ਹਾਂ, ਅਸੀਂ ਹੁਣ ਸਰ ਇਹ ਕਿਹਾ ਸੀ ਵੀ ਸਲੂਨ ਖੋਲਿਆ ਤੇ ਅਰਦਾਸ ਕਰਾਉਣੀ ਹੈ ਬਾਬਾ ਜੀ, ਵੀ ਦੱਸੋ।
ਦੱਸੋ ਜੀ, ਦੱਸੋ, ਹੁਣ ਦੱਸੋ, ਤੁਹਾਡੇ ਮੂੰਹ ਤੇ ਭੈਣ ਕਹਿ ਰਹੀ ਆ।
ਆਖਿਆ ਬਾਬਾ ਜੀ, ਬੇਬੇ ਵੀ ਬੈਠੀ ਸੀ। ਹਾਂ, ਬੇਬੇ ਵੀ ਐਵੇਂ ਕਹਿੰਦੀ ਤੇ ਅਸੀਂ ਐ ਨਹੀਂ ਪਤਾ।
ਵੇਖੋ ਨਾ, ਮੈਂ ਤਾਂ ਪੜਿਆ, ਵੇਖੋ ਮੈਂ ਤਾਂ ਮੈਂ ਗੁਰੂ ਇੱਥੇ ਪੜਿਆ ਨਾ ਮੈਨੂੰ ਬਲੂ
ਨਹੀਂ ਦੇਖੋ, ਤੁਸੀਂ ਪੜ੍ਹੇ ਨਹੀਂ, ਤੁਸੀਂ ਤੁਸੀਂ ਪੜ੍ਹੇ ਨਹੀਂ ਗਏ, ਤੁਹਾਨੂੰ ਸੁਣਦਾ ਤਾਂ ਹੈ, ਅੱਖਾਂ ਤਾਂ ਚੱਲਦੀਆਂ। ਹਾਂਜੀ,
ਚੌਰ ਸਾਹਿਬ ਨਾਲ ਤਾਂ ਪੈਰ ਝਾੜ ਲੈਂਦਾ ਆਪਦੇ ਐਂ ਕਰ।
ਉਹ ਤੇਰੀ ਨੂੰ ਸੀ ਯਾਰ, ਮੈਂ ਲੱਫੜ ਮਾਰੇ ਮੂੰਹ ਤੇ।
ਜੇ ਮੇਰੇ ਕੋਲ ਹੋਵੇ ਮਹਾਰਾਜ ਸਿੱਧੋ ਸੰਤੋ ਮਹੰਤੋ ਰਿਸ਼ੀ, ਜੇ ਮੇਰੇ ਕੋਲੇ ਗੁਰੂ ਗ੍ਰੰਥ ਸਾਹਿਬ ਹੋਵੇ ਤਾਂ ਮੇਰੇ ਕਲੰਕ ਲੱਗੇ, ਨਹੀਂ ਜਿਹੜਾ ਮੇਰੇ ਸ਼ੱਕ ਕਰਨਾ ਉਹਨਾਂ ਤੇ ਲੱਗੇ ਬਸ।
ਮਹੰਤ ਜੀ, ਜਦਾਈ ਨਾ ਕਰੋ, ਵੇਖ ਲੈਣ ਦਿਓ, ਕਿੱਡੀ ਕੁ ਗੱਲ ਆ, ਵੇਖ ਲੈਣ ਦਿਓ, ਮੰਨ ਲਓ ਤੁਸੀਂ।
ਨਹੀਂ, ਮੇਰੇ ਕੋਲੇ ਮੈਂ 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 ਜੀ ਅੰਦਰੋਂ ਨਹੀਂ ਤਰਾਸੀਆਂ ਦਿੰਦਾ।
ਜੇ ਕੁਛ ਹੈ ਨਹੀਂ ਵਿੱਚ ਫਿਰ ਡਰ ਕਾਹਦਾ?
ਹਾਂ ਹਾਂ ਬਾਜ ਮਹਾ ਜਿਆਦਾ ਮੈਨੂੰ ਮਹਾਰਾਜ ਕੈਂਸਲ ਕਰੇ।
ਮਹੰਤ ਜੀ, ਮਹੰਤ ਜੀ, ਜਦਾਈ ਨਾ ਕਰੋ, ਜਦਾਈ ਨਾ ਕਰੋ, ਦੇਖ ਲੈਣ ਦਿਓ।
ਮੈਂ ਉਹਨਾਂ ਨੇ ਨਹੀਂ, ਮੈਂ ਜੀ ਮੰਦਰੋਂ ਨਹੀਂ ਵੇਖਣ ਦੇਣਾ। ਹਾਂ, ਦੋ- ਦੋ ਸਰੂਪ ਮੇਰੇ ਕੋਲੇ ਥਾਣੇ ਵਾਲੇ ਵੀ ਲਿਖ ਕੇ ਆ, ਦੋ ਸਰੂਪ, ਇੱਕ ਉੱਤੇ ਸੀ, ਇੱਕ ਉਹ ਲਿਖ, ਪਰ ਹੈ ਹੀ ਨਹੀਂ ਜਦੋਂ ਜੇ ਮੈਂ ਨਹੀਂ, ਜਦੋਂ ਮੈਂ ਮੈਂ ਨਹੀਂ ਇਸ ਚੀਜ਼ ਵਿੱਚ।
ਮਹੰਤ ਜੀ, ਹੈ ਹੀ ਨਹੀਂ, ਫਿਰ ਆਪਾਂ ਕਿਉਂ ਜਦਾਈ ਮੰਨੀ ਦੀ ਹੁੰਦੀ ਆ।
ਹਾਂ, ਜੇ ਮੇਰੇ ਕੋਲ ਲਿਖ ਲਿਆ ਆ ਸਰੂਪ ਤੇ ਤੁਸੀਂ ਮੈਨੂੰ ਝੂਠਾ ਬਣਾ ਦੇ ਵੀ ਮੰਨਦੇ ਜੀ।
ਨਹੀਂ, ਤੁ- ਤੁਸੀਂ ਅੱਜ ਇਹਨਾਂ ਨੂੰ ਕਹਿ ਰਹੇ ਹੋ ਕਿ ਮੈਂ ਮਤਲਬ ਕਿ ਉੱਥੇ ਗੁਰੂ ਸਾਹਿਬ ਦੀ ਹਜ਼ੂਰੀ ਵੱਲ ਹੱਥ ਕਰਕੇ ਕਹਿ ਰਹੇ ਹੋ ਹਨਾ, ਮਹਾਰਾਜ ਪ੍ਰਕਾਸ਼ ਨਹੀਂ ਹੈਗੇ ਗੇ।
ਹਾਂ ਹਾਂ
ਪਰ ਕੱਲ ਤੁਸੀਂ ਕਿਉਂ ਝੂਠ ਬੋਲਿਆ ਮੇਰਾ ਨਾਮ ਅਰਜੀਤ ਹੈ?
ਨਹੀਂ ਜੀ, ਉਹ ਤਾਂ ਮੈਨੂੰ
ਨਹੀਂ ਨਹੀਂ, ਤੁਸੀਂ ਤੁਸੀਂ ਸੱਚ ਕਿਵੇਂ ਮੰਨ ਲਏ? ਤੁਹਾਨੂੰ ਮੈਂ ਇਹ ਗੱਲ ਕਹੀ ਸੀ ਗੁਰੂ ਸਾਹਿਬ ਦੀ ਹਜ਼ੂਰੀ 'ਚ ਦੱਸੋ ਵੀ ਸੱਚ ਦੱਸਿਓ ਵੀ ਤੁਹਾਡਾ ਨਾਂ ਕੀ ਆ। ਤੁਸੀਂ ਕੱਲ ਝੂਠ ਕਿਉਂ ਬੋਲ ਕੇ ਆਏ?
ਬਸ ਸੁਖਦੇਵ, ਮੈਂ ਐਂ ਤਾਂ ਗੁ- ਗੁਰੂ ਸਾਹਿਬ ਗੁਰਦੁਆਰਾ।
ਇੱਕ ਮਿੰਟ, ਤੁਸੀਂ ਪਹਿਲਾਂ ਮੈਨੂੰ ਨਾਂ ਦੇ ਦੱਸੋ ਆਪਦੇ ਦਾ।
ਨਹੀਂ ਜੀ,
ਤੁਸੀਂ ਉਸੇ ਵਾਲ ਹਜ਼ੂਰੀ 'ਚ ਹੱਥ ਕਰਕੇ ਕਰ ਕਹੋ ਮੈਂ ਝੂਠ ਬੋਲਿਆ।
ਜਿਹੜਾ ਮੁੱਕ ਗਿਆ ਮੈਂ ਜਿਹੜਾ
ਨਹੀਂ, ਮੁੱਕ ਗਿਆ ਕਿਉਂ ਹੋ ਗਿਆ? ਇਹ ਕੀ ਹੋ ਗਿਆ ਮੁੱਕ ਗਿਆ? ਤੁਸੀਂ ਝੂਠ ਬੋਲ ਕੇ ਆਏ ਹੋ, ਸੰਗਤ ਨੂੰ ਬੇਵਕੂਫ ਬਣਾਤਾ ਤੁਸੀਂ ਸਾਰੀ ਨੂੰ।
ਮੈਂ ਕਹਤਾ ਬਣਾਤਾ ਜੀ?
ਤੁਸੀਂ ਨਾਂ ਕਿਉਂ ਗਲਤ ਦੱਸਿਆ ਆਪਦਾ?
ਨਾ ਮੈਂ ਕੋਈ ਗੁਰੂ ਸਾਹਿਬ ਗੁਰਦੁਆਰੇ ਕੋਲੇ ਮੈਂ ਆਖਿਆ ਸੀ ਇਹ ਗੁਰਦੁਆਰਾ
ਨਹੀਂ, ਇਹ ਤੁਹਾਡੇ ਪਿੰਡ ਦੀ ਸੰਗਤ ਖੜੀ ਹੈ, ਦੱਸੇ ਵੀ ਇਹਨੇ ਕਿ ਨਾਂ ਇਹਦਾ ਕੀ ਹੈ ਜੀ। ਇੱਧਰ ਅੱਗੇ ਆਓ, ਕੀ ਇਹਦਾ ਨਾਂ? ਇਹਦਾ ਨਾਂ ਦੱਸੋ ਕੀ ਇਹਦਾ?
ਤੁਸੀਂ ਤੁਸੀਂ ਕੋਲੇ ਨਹੀਂ ਕਿਹਾ, ਮੇਰੇ ਕੋਲ ਵੀਡੀਓ ਰਿਕਾਰਡ ਆ। ਤੁਸੀਂ ਕਿਹਾ ਵੀ ਗੁਰੂ ਸਾਹਿਬ ਗੁਰਦੁਆਰੇ ਚੋਂ ਲੈ ਕੇ ਆਏ ਆ ਕਿ ਮੇਰਾ ਨਾਮ ਅਮਰਜੀਤ ਸਿੰਘ।
ਨਹੀਂ, ਗੁਰਦੁਆਰੇ ਅਮਰਜੀਤ ਸੀਗਾ, ਗਲਤੀ ਲਿਖੀ, ਗਲਤੀ ਹੋ ਗਈ,
ਦੇਖੋ ਬਾਬਾ ਜੀ, ਦੇਖੋ ਓਪਨਲੀ ਦੇਖੋ, ਤੁਹਾਡੀ ਉਮਰ ਦੇ ਹਿਸਾਬ ਨਾਲ ਤੁਸੀਂ ਝੂਠ ਬੋਲਦੇ ਚੰਗੇ
ਨਹੀਂ, ਤੁਸੀਂ ਬੱਚੇ ਹੋ, ਤੁਸੀਂ
ਕੋਈ ਗਲਤੀ ਹੋ ਗਈ ਜੇ
ਲੱਗਦੇ ਆ।
ਬੱਚੇ ਹੋ ਤੁਸੀਂ।
ਭਰਵੰਤਰ ਕੇ ਨਹੀਂ ਪਤਾ ਲੱਗਿਆ ਕੋਈ ਕਿ ਇਹ ਗੱਲ ਐਸੀ
ਫਿਰ ਤੁਸੀਂ ਪਹਿਲਾਂ ਦੋਦਾ ਦੱਸਿਆ, ਫਿਰ ਤੁਸੀਂ ਕੌਣੀ
ਦੋਦਾ ਨਹੀਂ ਕੌਣੀ
ਇਹ ਗੱਲ ਦੱਸਦਾ ਬਾਬਾ ਜੀ, ਵੀਡੀਓ
ਦੱਸਿਆ, ਫਿਰ ਗੁਰੂ ਸਰ
ਗੁਰੂ ਸਾਹਿਬ, ਜਦੋਂ ਗੁਰੂ ਗੁਰੂ ਸਾਹਿਬ ਗੁਰਦੁਆਰਾ ਕਹਿੰਦਾ ਤਾਂ ਉਹ ਕੌਣੀ ਚਾਹੇ ਦੋ
ਆ।
ਤੇ ਗੁਰੂ ਸਰ ਗੁਰਦੁਆਰੇ ਦਾ ਨਾਂ ਕਿਉਂ ਲਿਆ ਤੁਸੀਂ? ਉਹ ਪਿੰਡ ਵਾਲੇ ਤੁਹਾਡੇ ਵੀਹ ਫੋਨ ਆ ਕੇ ਮੈਨੂੰ।
ਉਹ ਜਦੋਂ ਓਹੋ ਹਾਂ ਹਾਂ ਨਹੀਂ, ਜਦੋਂ ਉਹ ਨਹੀਂ ਲੱਗਿਆ ਪਤਾ, ਠੀਕ ਹੈ।
ਸਾਡੇ ਪਿੰਡ ਵੀ ਗੁਰੂ ਸਾਹਿਬ ਗੁਰਦੁਆਰਾ ਹੈਗਾ, ਕੋਟ ਭਾਈ ਵੀ ਹੈਗਾ ਗੁਰੂ ਸਾਹਿਬ ਗੁਰਦੁਆਰਾ।
ਜਿਹੜਾ ਹੁਣ ਕੰਮ ਤੁਸੀਂ ਠੀਕ ਹਾਂ
ਤੁਸੀਂ ਮੰਨਦੇ ਵੱਡੀ ਗਲਤੀ ਹੋਈ ਹੈ।
ਇੱਕ ਜਿਹੜੇ ਬਾਬਾ ਜੀ ਸੀਗੇ ਨਾ ਆਪਣਾ ਜਿੰਨਾ ਸਲੂਨ ਸੀਗਾ, ਬਾਬਾ ਜੀ ਕਹਿੰਦੇ ਵੀ ਉਹਨਾਂ ਨੇ ਸਾਨੂੰ ਦੱਸਿਆ ਨਹੀਂ ਵੀ ਸਲੂਨ ਦਾ ਕੰਮ ਹੈਗਾ ਸਾਡਾ ਤੇ ਅਸੀਂ ਤਾਂ ਉਦਘਾਟਨ ਕਰਨਾ,
ਹਾਂ,
ਹਾਂ
ਪਰ ਉਹ ਕਹਿ ਰਹੇ ਆ ਵੀ ਅਸੀਂ ਦੱਸਿਆ ਸੀਗਾ।
ਨਹੀਂ ਵੇਖੋ ਹੁਣ ਤਾਂ ਕੁਛ ਕਹਿੰਦੀ ਹੈ,
ਉਹ ਉਹ ਇਸ ਵੇਲੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ
ਇੱਕ ਮਿੰਟ ਗੱਲ ਸੁਣ ਲੈ, ਇੱਕ ਮਿੰਟ ਗੱਲ ਸੁਣ ਲਓ ਜੀ ਉਹਨਾਂ ਦੀ।
ਇਹ ਤਾਂ ਹੁਣ ਸੌਂ ਤੇ ਹੈ।
ਇੱਕ ਮਿੰਟ ਬਾਬਾ ਜੀ, ਉਹ ਬਾਬਾ ਜੀ ਹੁਣ ਇੱਥੇ ਆਏ ਖੜੇ ਆ, ਆਓ ਲਿਆਓ ਇਹਨਾਂ ਨੂੰ ਅੱਗੇ,
ਆ ਲਿਆਓ ਅੱਗੇ, ਲਿਆਓ ਜੀ।
ਵੀ ਆਈ ਆਈ ਕਿਹਾ ਵੀ
ਇੱਧਰ ਆ ਜਾਓ ਕਰਨ ਅਰੇ
ਆ ਵੇ ਆ ਇਹਨਾਂ ਦੇ
ਗਾਂ ਦਾ ਘੱਟ
ਅਸੀਂ ਜੀ ਜਿੰਨਾ ਬੋਲਾਂਗੇ ਸੱਚ ਹੀ ਦੱਸਾਂਗੇ, ਭਾਵੇਂ ਸਾਡੇ
ਜੋ ਆ ਸੱਚ ਦੱਸਣਾ।
ਸੱਚ ਦੱਸਿਓ, ਬਿਲਕੁਲ ਸੱਚ ਦੱਸਿਓ ਜੀ।
'ਚ ਆ ਤੇ ਭਾਵੇਂ ਬਾਬੇ 'ਚ। ਹਾਂ, ਅਸੀਂ ਹੁਣ ਸਰ ਇਹ ਕਿਹਾ ਸੀ ਵੀ ਸਲੂਨ ਖੋਲਿਆ ਤੇ ਅਰਦਾਸ ਕਰਾਉਣੀ ਹੈ ਬਾਬਾ ਜੀ, ਵੀ ਦੱਸੋ।
ਦੱਸੋ ਜੀ, ਦੱਸੋ ਹੁਣ ਦੱਸੋ, ਤੁਹਾਡੇ ਮੂੰਹ ਤੇ
ਆਖਿਆ ਬਾਬਾ ਜੀ, ਬੇਬੇ ਵੀ ਬੈਠੀ ਸੀ।
ਵੇਖੋ
ਹਾਂ, ਬੇਬੇ ਵੀ ਇਹ
ਭੈਣ ਕਹਿ ਰਹੀ ਆ।
ਵੇਖੋ ਨਾ ਮੈਂ ਤਾਂ ਪੜਿਆ, ਵੇਖੋ ਮੈਂ ਤਾਂ ਮੈਂ ਗੁਰੂ ਇੱਥੇ
ਤੇ ਅਸੀਂ ਐ ਨਹੀਂ ਪਤਾ,
ਨਹੀਂ ਦੇਖੋ, ਤੁਸੀਂ ਪੜ੍ਹੇ ਨਹੀਂ, ਤੁਸੀਂ ਤੁਸੀਂ ਪੜ੍ਹੇ ਨਹੀਂ ਗਏ, ਤੁਹਾਨੂੰ ਸੁਣਦਾ ਤਾਂ ਹੈ, ਅੱਖਾਂ ਤਾਂ ਚੱਲਦੀਆਂ।
ਪੜਿਆ ਨਾ, ਮੈਨੂੰ ਫਲੂ ਮੈਨੂੰ ਐ ਬੋਲਿਆ ਕਿ ਅਰਦਾਸ ਕਿਵੇਂ ਕੀਤੀ ਆਪਾਂ, ਅਰਦਾਸ ਕਿਵੇਂ ਕੀਤੀ ਹੈ?
ਬਾਕੀ ਸਾਨੂੰ ਐ ਨਹੀਂ ਪਤਾ ਬਾਬੇ ਨੂੰ ਸਮਝ ਆਈ ਹੈ ਸਲੂਨ ਦੀ ਕਿ ਨਹੀਂ ਆਈ, ਇਸ ਗੱਲ ਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਤੇ ਦੂਜੀ ਗੱਲ ਸਾਨੂੰ ਇਹ ਵੀ ਦੱਸੋ ਬਈ
ਦੂਜੀ ਗੱਲ ਇਹ ਸੀ, ਅਸੀਂ ਐ ਕਿਹਾ, ਅਸੀਂ ਐ ਵੀ ਕਿਹਾ ਵੀ ਅਸੀਂ ਗੱਡੀ ਕਰਾ ਕੇ ਆਪਾਂ ਗੱਡੀ ਤੇ ਲੈ ਜਾਂਦੇ। ਬਾਬਾ ਬਾਬਾ ਕਹਿੰਦਾ ਵੀ ਉੱਥੇ ਚਾਲ ਨਹੀਂ ਲਾਉਣੀ ਪਊਗੀ ਤੇ ਆਪਾਂ ਪੀੜ੍ਹੀ ਸਾਰੀ ਲੈ ਕੇ ਜਾਂਦੇ ਤੇ ਆਪਾਂ ਛੋਟਾ ਹਾਥੀ ਕਰਵਾ ਲਓ।
ਨਹੀਂ ਨਹੀਂ ਨਾ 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 ਨਹੀਂ, ਮੈਂ ਕਿਹਾ ਵੀ ਜੋ ਮਰਜ਼ੀ ਲਿਆਓ।
ਅਸੀਂ ਕਹਿਣ ਤੇ ਕਰਵਾ ਲਿਆ। ਨਹੀਂ, ਅਸੀਂ ਸੱਚ ਜਿੱਥੇ ਮਰਜ਼ੀ
ਅੱਛਾ, ਹਾਥੀ ਵਾਲੀ ਗੱਲ ਤੁਹਾਨੂੰ ਕਿਹਨੇ ਕਹੀ?
ਨਹੀਂ ਜੋ
ਬਾਬੇ ਨੇ ਕਹੀ ਸੀ ਵੀ ਅਸੀਂ ਕਿਹਾ ਸੀ ਵੀ ਗੱਡੀ ਨਹੀਂ ਜੀ, ਅਸੀਂ ਕਿਹਾ
ਤੁਸੀਂ ਕਿਹਾ ਸੀ ਵੀ ਕਾਰ ਤੇ ਲੈ ਜਾਂਦੇ।
ਵੇਖੋ ਜੀ ਮੈਂ ਕਿਉਂ ਕਹੂੰਗਾ
ਸੀ ਵੀ ਗੱਡੀ ਕਰਵਾ ਲੈਂਦੇ ਹਾਂ। ਅਸੀਂ ਸੱਚ ਹੀ ਬੋਲਣਾ, ਜੋ ਕਰਨਾ ਭਾਵੇਂ ਸਾਡੇ 'ਚ ਕਸੂਰ ਆ ਤੇ ਭਾਵੇਂ ਬਾਬੇ 'ਚ, ਅਸੀਂ ਸੱਚ ਹੀ ਕਹਿਣਾ। ਤੇ ਬਾਅਦ 'ਚ ਫਿਰ ਸਾਨੂੰ ਮੁੜਦਾ ਨੇ ਕਹਿੰਦਾ ਵੀ ਕਾ ਕੀ ਕਰਾਉਣਾ ਜਨਮ ਦਿਨ ਆ ਕੇ ਵੀ ਉੱਥੇ ਵੀ ਦੁਕਾਨ ਦਾ ਮਹੂਰਤ ਕਰਨਾ। ਅਸੀਂ ਕੱਲਾ ਸਲੂਨ ਦਾ ਮਹੂਰਤ ਹੀ ਕਰਨਾ, ਜਨਮ ਦਿਨ ਨਹੀਂ। ਬਸ ਆਹੀ ਗੱਲ ਹੋਈ, ਪੰਜ ਮਿੰਟ ਹੀ ਰੁਕੇ ਆ ਅਸੀਂ, ਮੁੜ ਕੇ ਅਸੀਂ ਦੁਬਾਰਾ
ਯਾਰ ਜਨਮ ਦਿਨ ਕਰਨਾ ਕਿ ਮੂਰਤ ਕਰਨਾ, ਇਹ ਇਹ ਗੱਲ ਹੋਈ।
ਤੇ ਛੋਟੇ ਹਾਥੀ ਦਾ ਕਿਹਨੇ ਕਿਹਾ ਸੀ ਤੁਹਾਨੂੰ?
ਮੁੜ ਉਹ ਬਾਬੇ ਨੇ ਜੀ, ਅਸੀਂ ਕਿਹਾ ਸੀ ਗੱਡੀ ਕਰਵਾਉਂਦੇ ਬਾ ਕੱਲਾ ਗ੍ਰੰਥ ਸਾਹਿਬ ਲੈ ਜਾਂਦੇ ਗੱਡੀ।
ਦੱਸੋ ਬਈ, ਦੱਸੋ ਹੁਣ ਤੁਸੀਂ।
ਵੇਖੋ ਜੀ ਨਹੀਂ, ਮੈਂ ਨਹੀਂ
ਨਹੀਂ ਨਹੀਂ, ਤੁਸੀਂ ਤੁਸੀਂ ਹਰੇਕ ਗੱਲ ਤੇ ਝੂਠ ਬੋਲ ਰਹੇ ਹੋ।
ਅਸੀਂ ਹਾਂ, ਗਲਤੀ ਸਾਡੇ 'ਚ ਹੈਗੀ ਇਸ ਗੱਲ ਤੇ ਜੀ, ਅਸੀਂ ਇਹ ਗਲਤੀ ਮੰਨਦੇ ਹਾਂ ਕਿ ਅਸੀਂ ਮਗਰ ਲੱਗ ਕੇ ਗਲਤੀ ਕਰ ਬੈਠੇ
ਨਹੀਂ ਮੈਂ ਨਹੀਂ ਕਿਹਾ ਜੀ, ਨਹੀਂ ਕਿਹਾ,
ਤੁਸੀਂ ਸਾਈਕਲ ਦੀਆਂ ਕਾਠੀਆਂ ਤੇ ਰੱਖ ਕੇ ਮਹਾਰਾਜ ਪ੍ਰਕਾਸ਼ ਲੈ ਕੇ ਜਾਣ ਵਾਲੇ ਬੰਦੇ
ਹਾਂ। ਜਿਹੜੇ ਗਲਤੀ
ਨਹੀਂ ਲੈ ਕੇ ਗਈ, ਨਹੀਂ ਲੈ ਕੇ ਗਈ ਜੀ।
ਤੁਸੀਂ। ਤੁਹਾਡੇ ਨਾਲ ਦੇ ਸਾਥੀ ਮੇਰੇ ਕੋਲ ਰਿਕਾਰਡਿੰਗਾਂ ਪਈਆਂ, ਮੈਂ ਰਿਕਾਰਡਿੰਗਾਂ ਸੁਣਾ ਦਿਆਂ ਫਿਰ ਸਾਰੀ ਪੰਚਾਇਤ 'ਚ।
ਹਾਂ ਲਿਆਓ। ਹਾਂ ਉਹ
ਹੱਦ ਕਰਦੇ ਹੋ ਤੁਸੀਂ। ਤੁਸੀਂ ਕਾਠੀਆਂ ਤੇ ਰੱਖ ਰੱਖ ਕੇ ਤਮਾਸ਼ ਬਣਾ ਛੱਡਿਆ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ।
ਜਿਹੜੀ ਗਲਤੀ ਸਾਡੇ 'ਚ ਹੈਗੀ ਆ ਉਹ ਅਸੀਂ ਮੰਨੀ ਜਾਂਦੇ ਆ।
ਅਸੀਂ ਨਹੀਂ ਲੈ ਕੇ ਗਏ
ਤੁਸੀਂ ਇਹ ਬੰਦੇ ਨੂੰ ਗਾਲ ਵੀ ਕੱਢੀ ਆ, ਇਹ ਬੰਦੇ ਨੂੰ।
ਮੈਨੂੰ ਇੱਥੇ ਨੇ ਗਾਲ ਕੱਢੀ, ਕਹਿੰਦਾ ਤੂੰ ਕੀ
ਜਾਂ ਗੱਲ ਇਹਦਾ ਬਹੁਤ ਕੁਛ ਕਹੋ ਜੀ, ਮੇਰਾ ਇਹਨੇ ਨਹੀਂ ਬਣਦੀ, ਨਹੀਂ
ਕਿਆ ਇੱਥੇ ਹੁਣੇ ਖੜੇ ਆ, ਬਾਈ ਖੜਾ ਸੀ ਇੱਥੇ ਹੀ, ਇੱਥੇ ਪਿੰਡ ਖੜਾ ਸੀ।
ਯਾਰ ਇਹ ਤੇ ਤੁਹਾਡੀ ਸਾਰੇ ਪਿੰਡ ਨਾਲ ਨਹੀਂ ਮੰਨਦੀ ਹੈ।
ਹਾਂ
ਇਹ ਆਇਆ ਕੋਈ ਸਾਰੇ ਪਿੰਡ ਨਾਲ ਨਹੀਂ।
ਸਾਰੇ
ਇੱਕ ਮਿੰਟ, ਉਹ ਇੱਕ ਮਿੰਟ ਇੱਕ ਮਿੰਟ, ਤੁਸੀਂ ਏਦਾਂ ਕਰੋ, ਕੋਈ ਵੀ ਦੋ ਬੰਦਿਆਂ ਤੋਂ ਹੱਥ ਖੜੇ ਕਰਾਓ।
ਜਿਹੜੇ ਤੁਹਾਡੇ ਅੱਖ 'ਚ ਦੋ ਬੰਦੇ ਹੱਥ ਖੜੇ ਕਰ ਦੇਣ, ਲੈ ਠੀਕ ਹੈ ਭਾਈ ਉਹਨਾਂ ਦੀ ਗੱਲ।
ਉਹਦਾ ਹੁਣ ਇਹਨਾਂ ਕਮੇਟੀ ਦੀ ਗੱਲ ਹੈ, ਇਹਨਾਂ ਦੀ ਇਹਨਾਂ ਕਮੇਟੀ ਨਾਲ ਗੱਲ, ਸਾਡਾ ਕੀ ਲਿੰਕ ਹੈ ਜੋ ਇਹਨਾਂ ਕਮੇਟੀ ਹੈ ਇਹਨਾਂ ਦੀ ਆ।
ਆਹ ਖਾਲਸਾ ਖੜਾ ਜੀ, ਇਹਨਾਂ ਦੇ ਸਾਹਮਣੇ ਮੈਨੂੰ ਕਿਹਾ, ਕਹਿੰਦਾ ਤੂੰ ਕਿ ਇੱਥੇ ਥਣ ਫੜਨ ਆਇਆ ਜੀ।
ਲੈ, ਤੁਸੀਂ ਗਾਲਾਂ ਕੱਢਦੇ ਹੋ, ਬਹੁਤ ਸਾਊ ਬੰਦੇ ਹੋ ਤੁਸੀਂ।
ਮੈਂ ਗਾਲਾਂ ਜੇ ਛੋਟੇ ਕੋਈ ਗਾਲ ਕੱਢੀ ਮੂੰਹ ਤੇ ਮੇਰੇ ਸੁਣੋ, ਮੈਂ ਕਿਹਾ ਬਾਈ ਬਾਹਰ ਜਾਂਦਾ ਰਿਹਾ, ਤੇਰੇ ਨਾਲ ਆਪਣਾ ਲਿੰਕ ਨਹੀਂ ਕੋਈ।
ਕਿਉਂ ਬਸ ਅਸੀਂ ਗਾਲ ਕੱਢੀ?
ਆਖੇ ਨਹੀਂ ਮੇਰੇ ਮੈਂ ਆਏ ਖੜੇ ਬਾਹਰ ਜਾਂਦਾ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਕਮੇ- ਕਮੇਟੀ ਦਾ ਤਾਂ ਕੋਈ ਰੋਲ ਨਹੀਂਗਾ।
ਹਾਂ
ਗੁਰੂ ਦਾ, ਗੁਰੂ ਸਾਹਿਬ ਗੁਰਦੁਆਰੇ ਦੀ ਕਮੇਟੀ ਅਲੱਗ ਆ, ਤੁਹਾਡਾ ਡੇਰਾ ਅਲੱਗ ਆ, ਉਹਦੇ ਨਾਲ ਤੁਹਾਡਾ ਕੋਈ ਨਹੀਂਗਾ।
ਨਹੀਂ ਫਿਰ ਹਾਂ ਅਲੱਗ, ਫਿਰ ਮੈਂ ਤਾਂ ਹੀ ਆ ਨਾ ਵੀ ਤੁਸੀਂ
ਜੇ ਸੋ ਤੋਂ ਗਲਤੀ ਹੋਈ ਆ, ਤੁਸੀਂ ਮਾਫੀ ਮੰਗ ਲਓ।
ਤੇ ਹੁਣ ਹੀ ਇੱਥੇ ਹੀ ਮੁੱਕਰ ਗਈ, ਹੁਣ ਆਖਿਆ ਵੀ ਤੂੰ- ਸਾਡਾ
ਜੇ ਸੋ ਤੋਂ ਕੋਈ ਗਲਤੀ ਹੋਈ ਆ, ਤੁਸੀਂ ਮਾਫੀ ਮੰਗ
ਮੈਂ
ਕੋਈ ਲਿੰਕ ਨਹੀਂ।
ਲਓ। ਇਹ ਗ- ਮਹੰਤ ਜੀ ਜਦਾ
ਨਹੀਂ, ਇਹਦਾ ਮਤਲਬ ਸਾਡੇ ਹੋਏ, ਮੈਂ ਕਿਹਾ ਤੂੰ ਘਰੋਂ ਸਾਡੇ ਬਾਹਰ ਹੋ ਜਾ।
ਕਿਵੇਂ?
ਇਹ
ਬਾਬਾ ਜੀ, ਇਹਨਾਂ
ਨਹੀਂ, ਤੁਹਾਡੀ ਪਰਸਨਲ ਪ੍ਰਾਪਰਟੀ ਹੈ, ਤੁਹਾਡੀ ਪਰਸਨਲ ਪ੍ਰਾਪਰਟੀ ਹੈ।
ਕਿਵੇਂ
ਨਹੀਂ, ਮੈਨੂੰ ਨਹੀਂ ਪਤਾ, ਤੁਹਾਡੀ ਪਰਸਨਲ ਪ੍ਰਾਪਰਟੀ ਹੈ ਇਹ ਪਰਸਨਲ।
ਕਿਵੇਂ ਕਿਵੇਂ ਇਹ ਇਹ ਡੇਰੇ ਦੀ ਗੁਰਗੱਦੀ ਹੈ।
ਡੇਰੇ 'ਚ ਤੁਸੀਂ ਕਿਵੇਂ ਕਿਸੇ ਆਮ ਬੰਦੇ ਨੂੰ ਕਰ ਕਰ ਸਕਦੇ ਹੋ?
ਜਦੋਂ ਬੰਦਾ ਡੇਰੇ ਤੇ ਵਾਰਦਾਤ ਕਰਦਾ, ਚੋਰੀ ਕਰਦਾ, ਖਰਾਬ ਕਰਦਾ,
ਉਹ ਬਾਤ ਹੱਦ ਹੋ ਗਈ ਤੁਹਾਡੀ।
ਕਿਹਨੇ ਕੀਤੀ ਚੋਰੀ?
ਹੈ ਉਹੀ ਇਲਜ਼ਾਮ ਲਾਈ ਜਾਂਦਾ ਸਾਰੇ ਪਿੰਡ।
ਕੀਤੀਆਂ ਲਿਆਵਾਂ ਫੋਨ, ਲਿਆਵਾਂ ਫੋਨ ਹੁਣ।
ਅਸੀਂ ਕੀ ਚੋਰੀ ਕੀਤੀ ਆ?
ਲਿਆ ਲਿਆ, ਦਿਓ ਦਿਓ
ਹਾਂ
ਕੀ ਬੇਇੱਜ਼ਤੀ ਕਿਉਂ?
ਦਿਓ
ਕੀ ਚੋਰੀ ਕੀਤੀ
ਕਰੇ
ਦਿਓ ਦਿਓ ਲਿਆਓ।
ਆਈ ਤੁਹਾਡੀ?
ਚੋਰੀਆਂ ਕਰੀਆਂ।
ਫੋਨ ਲਿਆਉਣ ਵੇਲੇ ਤੇ ਪੇਟੀਆਂ ਖਲਾਉਣ ਵੇਲੇ, ਕਮਰਾ ਖੋਲਣ ਵੇਲੇ ਤਾਂ ਜਾਂਦਾ ਨਹੀਂਗਾ, ਹੁਣ ਕਹਿੰਦਾ
ਹਾਂ
ਜਦੋਂ ਉਹ ਕਹਿੰਦੇ ਕਿ ਅਸੀਂ ਤਲਾਸ਼ੀ ਲੈਣੀ ਹੈ ਤੁਹਾਡੇ ਗੁਰੂ ਗ੍ਰੰਥ ਸਾਹਿਬ, ਤੁਸੀਂ ਚੋਰੀ ਰੱਖੀ ਬੈਠੇ ਹੋ।
ਮੈਂ
ਉਹ ਸਿੰਘ ਸਾਹਿਬ ਕਹਿ ਰਹੇ ਨੇ ਕਿ ਤੁਹਾਡੇ ਕੋਲ ਸਾਨੂੰ ਸ਼ੱਕ ਹੈ ਕਿ ਗੁਰੂ ਗ੍ਰੰਥ ਸਾਹਿਬ ਹੋਰ ਵੀ ਨੇ, ਤੁਸੀਂ ਉਹ ਤਲਾਸ਼ੀ ਕਿਉਂ ਦੇਣ ਤੋਂ ਇਨਕਾਰ ਕਰਦੇ ਹੋ?
ਮੈਂ ਜਦੋਂ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਹੈ ਨਹੀਂ ਨਹੀਂ ਤੇਰਾ ਮੈਂ ਜਿੱਥੇ ਗੁਰੂ ਗ੍ਰੰਥ ਸਾਹਿਬ ਇੱਥੇ ਉਹ ਤਾਂ ਹੋਰ ਤਾਂ ਥੋੜਾ ਹੋਊਗਾ ਕਿਤੇ।
ਤੁਸੀਂ ਤਲਾਸ਼ੀ ਦੇਣ ਤੋਂ ਕਿਉਂ ਇਨਕਾਰ ਕਰਦੇ ਹੋ? ਜਿਹੜਾ ਬੰਦਾ ਸਾਈਕਲ ਦੀਆਂ ਕਾਠੀਆਂ ਤੇ ਰੱਖ ਕੇ ਜਾ ਸਕਦਾ, ਉਹਦੇ ਤੇ ਕੀ ਵਿਸ਼ਵਾਸ ਕਰੀਏ?
ਥਾਣੇ ਥਾਣੇ ਦੇ ਵਿੱਚ ਵੀ ਦੋ ਬੀੜਾਂ ਆਈਆਂ, ਇੱਕ ਉੱਥੇ ਇੱਕ ਇਹ ਲੈ ਗਏ। ਹਾਂ ਤੁਸੀਂ ਜੇ ਮੇਰੇ ਕੋਲ ਬੀੜ ਵੇਖ ਲਿਓ, ਗੱਲ ਮੁੱਕੀ।
ਤੇ ਪੰਜ ਮਿੰਟ 'ਚ ਹੁਣ ਮੈਨੂੰ ਗਾਲ ਕੱਢ ਕੇ ਮੁੱਕਰ ਗਿਆ ਇੱਥੇ ਜੀ। ਆਖੇ ਇੱਥੇ।
ਤੁਸੀਂ ਆਓ ਖਾਲਸਾ ਜੀ ਅੱਗੇ। ਤੁਹਾਨੂੰ ਤੁਹਾਨੂੰ ਲੱਗਦਾ ਕਿ ਇਹਨਾਂ ਕੋਲ ਗੁਰੂ ਗ੍ਰੰਥ ਸਾਹਿਬ ਹੈਗਾ?
ਨਹੀਂ, ਜੋ ਮੈਨੇਜਰ ਸਾਹਿਬ ਆਏ ਸੀ ਕਮੇਟੀ ਵਾਲੇ, ਕਹਿੰਦੇ ਸੀ ਵੀ ਸਾਨੂੰ ਅੰਦਰ ਸਰੂਪ ਦੇਖ ਲੈਂਦੇ ਸੀ। ਇਹਨਾਂ ਨੂੰ ਕਿਹਾ ਵੀ ਜਦੋਂ ਅੰਦਰ ਹੈ ਨਹੀਂ, ਤੁਸੀਂ ਬਾਹਰ ਖੋਲ ਦੇ ਵੇਖ ਲੈਂਦੇ ਹੋ। ਜਦੋਂ ਅੰਦਰ ਸਰੂਪ ਹੈ ਨਹੀਂ, ਤੁਸੀਂ ਬਾਹਰ ਖੋਲ ਦਿਓ। ਜੇ ਕਮੇਟੀ ਚੈੱਕ ਕਰ ਵੇਖਣੀ ਚਾਹੁੰਦੇ ਤਾਂ ਵੇਖ ਲੈਂਦੇ ਹੋ। ਜੇ ਗਲਤੀ ਹੋਈ ਆ ਤੁਸੀਂ
ਦੋ ਐਂ ਕਰੋ, ਤੂੰ ਜ਼ਿੰਮੇਵਾਰੀ ਲੈ ਲਓ, ਤੁਸੀਂ ਦੋ ਵਜੇ ਇੱਕ ਜਣਾ ਆ ਜਾਓ, ਤੂੰ ਆ ਜਾਓ ਜਦੋਂ ਮਰਜ਼ੀ ਆ ਜਾਓ ਤੇ ਸਾਰੀ ਤਲਾਸ਼ੀ ਲੈ ਹਾਂ
ਜਦੋਂ ਮਰਜ਼ੀ ਦਾ ਕੀ ਮਤਲਬ ਹੋਇਆ?
ਪੱਤਰਕਾਰ ਹੈਗੇ ਨਾਲ, ਤੁਸੀਂ ਨਾਲ ਜਾਓ, ਆਪ ਖੁਦ
ਹਾਂ ਹਾਂ ਤੁਸੀਂ ਆ ਕੇ
ਯਾਰ ਇੱਕ ਮਿੰਟ, ਇੱਕ ਮਿੰਟ,
ਮਾਲਕ।
ਨਹੀਂ, ਕੋਈ ਤੁਹਾਨੂੰ ਪਰਦੇ 'ਚ ਦੋ ਬੰਦਿਆਂ 'ਚ ਕਿਉਂ ਜਾਣਾ ਹੈ?
ਉਹ ਉਹ ਤੁਹਾਨੂੰ ਤੁਹਾਨੂੰ ਇੱਕ ਮਿੰਟ, ਪਹਿਲੀ ਤਾਂ ਇਹ ਗੱਲ ਦੱਸੋ, ਜਿਹੜਾ ਕੱਲ ਹੋਇਆ ਤੁਸੀਂ ਮੰਨਦੇ ਹੋ ਤੁਹਾਡੀ ਗਲਤੀ ਹੋ?
ਉਹ ਜੀ ਗਲਤੀ ਤਾਂ ਫਿਰ ਜਦੋਂ ਹੋਈ ਗਈ, ਜਦੋਂ ਮੈਂ ਦੁਕਾਨ ਦਾ ਮੂਰਤ
ਤਾਂ ਨਹੀਂ, ਤਾਂ ਫਿਰ ਨਹੀਂ ਤੁਸੀਂ
ਮੰਨਣੀ ਪਊਗੀ।
ਦੁਕਾਨ ਦਾ ਮੂਰਤ ਜਦੋਂ ਆਖਤਾ ਵੀ
ਸਵਾਲ ਸਵਾਲ ਇਹ ਆ ਵੀ ਤੁਸੀਂ ਗਲਤੀ ਮੰਨਦੇ ਹੋ ਨਹੀਂ ਮੰਨਦੇ?
ਦੁਕਾਨ ਦਾ ਮੂਰਤ ਹੋ ਗਿਆ, ਜਦੋਂ ਹੋ ਗਈ, ਜਦੋਂ ਉਹ
ਤੁਸੀਂ ਗਲਤੀ ਮੰਨਦੇ ਹੋ, ਸਰੂਪ ਤੁਸੀਂ ਗੋਹੇ ਦੇ ਲਿਬੜੇ ਚ
ਅਜੇ ਵੀ ਗਲਤੀ ਨਹੀਂ ਮੰਨਦੇ ਤੁਸੀਂ ਉਹਦੀ।
ਉਹ ਜੋ ਗਲਤੀ ਉਹ ਗਲਤੀ ਆਪੇ ਹੋ ਗਈ ਜਦੋਂ।
ਗਲਤੀ ਹੋ ਗਈ ਨਹੀਂ, ਗਲਤੀ ਤੁਸੀਂ ਕੀਤੀ ਹੈ ਜਾਂ ਨਹੀਂ ਕੀਤੀ, ਮੰਨਦੇ ਹੋ ਨਹੀਂ ਮੰਨਦੇ?
ਹਾਂ ਹਾਂ ਜਦੋਂ ਮੈਂ ਤਾਂ ਦੁਕਾਨ ਦਾ ਮੂਰਤ ਦੀ ਗੱਲ ਕਰ ਲਈ ਹੈ।
ਕਿਸੇ ਲਾਲਚ ਤੁਸੀਂ ਗਲਤੀ ਮੰਨਦੇ ਹੋ ਕਿ ਨਹੀਂ ਕੀਤੀ?
ਹਾਂ ਹਾਂ ਆ ਹੋਈ ਹੈ ਬਸ ਜਿਹੜਾ ਵੀ ਜਦੋਂ ਵੀ ਮੈਂ ਦੁਕਾਨ ਦਾ ਮੂਹਰਤ
ਕਾਹਦੀ ਗਲਤੀ ਹੋਈ?
ਬੀਬੀ, ਤੁਹਾਡੇ ਚੋਂ ਕਿੰਨੀ ਦਕਸ਼ਨਾ ਦੀ ਗੱਲ ਕੀਤੀ ਇਹਨੇ?
ਕੀਤਾ ਪੰਜ ਸੌ ਰੁਪਈਆ ਕਹਿੰਦਾ।
ਪੰਜ ਸੌ ਪੰਜ ਸੌ ਹੀ ਆਖਿਆ।
ਪੰਜ ਸੌ ਪਿੱਛੇ ਮਾਰਦੀ ਬੇਇੱਜ਼ਤੀ ਕਰਦੀ ਤੂੰ ਫੋਸ ਵਾਲੇ ਚ, ਗੋਹੇ ਵਾਲੇ ਚ, ਟਰਾਲੀ ਚ ਰੱਖ।
ਉਹ ਜਦ ਬੇਇੱਜ਼ਤੀ ਕਾਹਦੀ, ਮੈਂ ਨਹੀਂ ਬੇਇੱਜ਼ਤੀ ਕਰੀ ਜੀ।
ਹੋਰ ਕਿਹਨੇ ਕਰੀ?
ਜਦੋਂ ਇਹਨੇ ਮੂਰਤ ਆਖਿਆ ਮੂਰਤ ਕਰਨਾ, ਮੈਂ ਮੂਰਤ ਕਰਿਆ।
ਅੱਛਾ, ਇੱਕ ਮਿੰਟ ਐਂ ਦੱਸੋ, ਤੁਹਾਡੇ ਮੂੰਹ ਤੇ ਦਾੜੀ ਹੈਗੀ ਨਾ?
ਹਾਂ ਹਾਂ।
ਤੁਹਾਨੂੰ ਪਤਾ ਵੀ ਨਾਈ ਦੀ ਦੁਕਾਨ ਕਿਹੋ ਜਿਹੀ ਹੁੰਦੀ ਹੈ, ਪਤਾ ਨਾ?
ਪਹਿਲਾਂ ਕੋਈ ਸੀ ਰੱਖਿਆ ਨਾ ਚੰਗ ਆ ਕੀ ਆਨੇ ਐਂਚੀਆਂ ਕੁਝ ਕੋਈ ਚੀਜ਼ ਹੀ ਨਹੀਂ ਸੀ ਉੱਥੇ, ਪੁੱਛ ਲਓ।
ਤੇ ਉਹ ਸ਼ੀਸ਼ੇ ਉੱਥੇ ਕਾਹਦੇ ਵਾਸਤੇ ਲਾਏ ਹੋਏ ਸੀ? ਉੱਥੇ ਉੱਥੇ ਸ਼ਰੇਆਮ ਤਾਂ ਲਿਖਿਆ ਹੋਇਆ, ਫੇਰ ਕੱਟ ਸ਼ਰੇਆਮ ਲਿਖਿਆ ਹੋਇਆ, ਉੱਥੇ ਫੋਟੋਆਂ ਬਣੀਆਂ ਵਾਲ ਮੁੰਡਿਆਂ ਦੀਆਂ।
ਅਸੀਂ ਖਿਆਲ ਹੀ ਨਹੀਂ ਅਸੀਂ ਉਸ ਚੀਜ਼ ਦੇ ਵਿੱਚ। ਟਾਈਮ ਪੂਰਾ ਪੂਰਾ ਟਾਈਮ ਸੀਗਾ ਸਾਡੇ ਕੋਲ ਤੇ।
ਤੇ ਤੁਹਾਨੂੰ ਕੱਲ ਨੂੰ ਕੋਈ ਸ਼ਰਾ- ਸ਼ਰਾਬ ਦੇ ਠੇਕੇ ਤੇ ਲੈ ਜਾਊਗਾ ਤੇ ਉੱਥੇ ਚੱਲ ਜਾਓ, ਪੰਜ ਸੌ ਰੁਪਏ ਪਿਛਲੇ ਸਰੂਪ ਲੈ ਜਾਓ।
ਵਾਹ ਜੀ ਵਾਹ।
ਵਾਹ ਨਹੀਂ, ਤੁਹਾਨੂੰ ਕੋਈ ਕਹੇ ਮੈਂ ਮੁੰਡੇ ਦਾ ਜਨਮ ਦਿਨ ਮਨਾਉਣਾ ਤੇ ਸ਼ਰਾਬ ਦੇ ਠੇਕੇ 'ਚ ਮਨਾਉਣਾ, ਤੁਸੀਂ ਸਰੂਪ ਗੁਰੂ ਗ੍ਰੰਥ ਸਾਹਿਬ ਉੱਥੇ ਲੈ ਜਾਓ ਪੰਜ ਸੌ ਪਿੱਛੇ।
ਐਵੇਂ ਲੈ ਜਾਂਗੇ ਹਮ।
ਤੇ ਜਿਵੇਂ ਕੱਲ ਲੈ ਤਾਂ ਗਏ, ਜਿਵੇਂ ਕੱਲ ਲੈ ਗਏ, ਐਵੇਂ ਲੈ ਜਾਓਗੇ, ਹੋਰ ਕਿਵੇਂ ਲੈ ਜਾਓਗੇ?
ਯਾਰ ਕਿ ਕੱਲ ਫਿਰ ਕਿਵੇਂ ਵਿਸ਼ਵਾਸ ਕਰ ਲਈਏ?
ਚਲ ਫਿਰ ਗਲਤੀ
ਕੱਲ ਤੁਹਾਡੇ ਨਾਲ ਪੰਜ ਬੰਦੇ ਪੂਰੇ ਨਹੀਂ ਸੀ, ਤੁਸੀਂ ਉਸ ਗੱਲ ਦਾ ਵੀ ਜਵਾਬ ਨਹੀਂ ਦਿੱਤਾ।
ਦੇਖੋ, ਅਸੀਂ ਤਾਂ ਕੱਲ ਵੀ ਤੁਹਾਡਾ ਸਤਿਕਾਰ ਕੀਤਾ।
ਲੈ ਵੀ ਪੰਜ ਕਿਉਂ ਨਹੀਂ ਬੜੇ, ਪੰਜ ਕਿਉਂ ਨਹੀਂ ਆਪ ਕਿੰਨੇ ਜਾਣੇ ਸੀ?
ਨਹੀਂ, ਤੁਸੀਂ ਬਾਅਦ ਦੀ ਗੱਲ ਕਰੋ ਜੀ, ਪਹਿਲਾਂ ਤਾਂ ਨਹੀਂ ਸਾਨੂੰ ਪਤਾ ਕੁਝ।
ਬਾਬਾ ਜੀ, ਇਹਦਾ ਦੇਖੋ, ਮੇਰੇ ਵੱਲ ਦੇਖੋ ਇੱਕ ਮਿੰਟ।
ਹਾਂ ਕਿੰਨੇ ਜਾਣੇ ਸੀ ਵੀ? ਆ ਪੰਜ ਨਹੀਂ ਸੀ ਲੈ, ਕਿੰਨੇ ਜਾਣੇ ਸੀ ਆਪਾਂ?
ਇਹਨਾਂ ਨੂੰ ਕੋਈ ਪੰਜ ਨਹੀਂ ਸੀ, ਵੀਡੀਓ ਸਾਡੇ ਕੋਲ, ਉਹਨਾਂ ਨੂੰ ਪੁੱਛ।
ਸੱਤ ਅੱਠ ਜਾਣੇ ਸੀਗੇ।
ਜਦੋਂ ਤੁਸੀਂ ਸਾਡੇ ਕੋਲ ਵੀਡੀਓ ਪ੍ਰੂਫ ਆ ਯਾਰ, ਕਿਹੜੀ ਗੱਲ ਕਰਦੇ?
ਉਹਦੇ ਮਗਰੋਂ ਤਾਂ ਕੋਈ ਵੀ ਨਾ ਆਇਆ ਹੋਏ, ਉਹ ਵੱਖਰੀ ਹੈ।
ਆਧਾਰ ਕਾਰਡ ਕੀ ਨਾਮ ਤੇ ਤੁਹਾਡਾ ਦਿਖਾਇਓ। ਤੁਸੀਂ ਕੱਲ ਨਾਂ ਦੱਸ ਕੇ ਆਏ ਹੋ ਉੱਥੇ ਅਮਰਜੀਤ, ਆਧਾਰ ਕਾਰਡ ਵਿਖਾਇਓ।
ਸੁਖਦੇਵ ਸੁਖਦੇਵ ਉਹ ਕਾਰਡ ਉੱਥੇ ਸੀਗਾ।
ਕੀ ਨਾਮ ਉਹਦੇ ਤੇ ਲਿਖਿਆ ਪੂਰਾ?
ਸੁਖਦੇਵ, ਸੁਖਦੇਵ ਦਾ ਇੱਥੇ ਇਹਨਾਂ ਲਿਖਿਆ।
ਸੁਖਦੇਵ
ਹਾਂ ਜੀ, ਸੁਖਦੇਵ ਦਾਸ।
ਦਾਸ ਵੇਖ ਲਿਆ।
ਹਾਂ, ਵੇਖ ਲਿਆ ਕਾਰਡ।
ਤੁਹਾਡੀਆਂ ਚਾਰ ਪੰਜ ਗਲਤੀਆਂ। ਇੱਕ ਤਾਂ ਤੁਸੀਂ ਨਾਈ ਦੀ ਦੁਕਾਨ 'ਚ ਸਰੂਪ ਲਗਾਏ, ਦੂਜਾ ਤੁਸੀਂ ਗੋਹੇ ਵਾਲੇ ਛੋਟੇ ਹਾਥੀ 'ਚ ਲੱਗਿਆ, ਤੀਜਾ ਤੁਸੀਂ ਨਾਮ ਗਲਤ ਦੱਸਿਆ, ਚੌਥਾ ਤੁਸੀਂ ਕਮੇਟੀ ਦਾ ਨਾਮ ਗਲਤ ਦੱਸਿਆ, ਪੰਜਵਾਂ ਤੁਸੀਂ ਪਿੰਡ ਵੀ ਗਲਤ ਦੱਸਿਆ।
ਸੁਖਦੇਵ ਦਾਸ ਆ। ਫਿਰ ਤੁਸੀਂ ਫਿਰ ਕੱਲ ਤੁਹਾਨੂੰ ਇਹ ਪੁੱਛਿਆ ਵੀ ਤੁਸੀਂ ਅੰਮ੍ਰਿਤਪਾਨ ਕਿੱਥੋਂ ਕੀਤਾ, ਤੁਸੀਂ ਉਹ ਵੀ ਨਹੀਂ ਦੱਸ ਰਹੇ ਕੁਝ।
ਉਹ ਅੰਮ੍ਰਿਤਪਾਨ ਪੌਲ ਛਕਿਆ, ਤੁਹਾਨੂੰ ਦੱਸਿਆ ਜੀ, ਪੌਲ ਮੈਂ ਸੰਤਾਂ ਛਕਿਆ ਜੀ, ਪੌਲ ਪੌਲ ਇਹ
ਤਾਂ ਬੁੱਢੇ ਦਲ ਦਾ ਨਾਂ ਕਿਉਂ ਲਿਆ? ਬਿਲਕੁਲ ਠੀਕ ਗੱਲ ਤੁਹਾਡੀ, ਆ ਜਾਓ ਕੰਮ।
ਹਾਂ।
ਹਾਂਜੀ
ਮੈਂ ਵੀਡੀਓ ਸੁਣੀ, ਉਹ ਚ ਬੁੱਢੇ ਦਲ ਦੇ ਨਾਲ ਅੰਮ੍ਰਿਤ ਛਕਿਆ।
ਹਾਂ, ਬੁੱਢੇ ਦਲ ਦਾ ਤੁਸੀਂ ਕਿਉਂ ਨਾਂ ਲਿਆ ਉਹਦੇ ਚ?
ਆਏ ਬੁੱਢੇ ਦਲ ਦਲ ਜੋ ਐਵੇਂ ਤੁਸੀਂ ਇਹ ਡੇਰੇ ਦੇ ਵਿੱਚ ਅਸੀਂ ਕਿਵੇਂ ਛਕ ਲਾਂ?
ਵੀਡੀਓ ਪ੍ਰੂਫ ਆ ਜੀ, ਅਸੀਂ ਕੱਟ ਕੇ ਨਾਲ ਚਲਾਉਣੀ ਆ ਤੁਹਾਡੀ ਸਾਰੀ। ਜਿਹੜਾ ਸਵਾਲ ਕਰਾਂਗੇ ਉਹ ਕੱਟ ਕੇ ਚਲਾਉਣਾ ਅਸੀਂ।
ਗਲਤੀ ਤੁਹਾਡੀ, ਪੰਜਾਂ ਚਾਰਾਂ ਨੂੰ ਤੁਸੀਂ ਹੋਰ ਨਾਲ ਫਸਾਈ ਜਾਂਦੇ ਹੋ, ਕਹਿੰਦੇ ਤੁਸੀਂ ਕਮੇਟੀ ਨੂੰ ਫਸਾਉਣੇ, ਕਹਿੰਦੇ
ਚੱਲ ਸਾਨੂੰ ਜੇ ਹੋ ਗਈ ਠੀਕ, ਕੋਈ ਗਲਤੀ ਹੋ ਗਲਤੀ ਹੋ ਗਈ, ਚਲੋ ਚੱਲ।
ਗੁਰਦੁਆਰੇ ਨੂੰ ਉਹੀ ਬਦਨਾਮ ਕਰਦਾ ਜੀ।
ਹਾਂਜੀ
ਪੈਂਤੀ ਸਾਲ, ਅੱਜ ਤੇਤੀ ਸਾਲ ਹੋ ਗਏ ਜੀ।
ਹਾਂ ਹਾਂ
ਪੈਂਥਰ ਸਕੂਟਰੀ ਤੇ ਬੁੜੀ ਸੰਗਰ ਤੋਂ ਚਾਰ ਕਿਲੋਮੀਟਰ ਹੈ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਇਹ ਬੰਨ੍ਹ ਕੇ ਲਿਆਇਆ, ਜਿਵੇਂ ਪੱਠੇ ਬੰਨ੍ਹ ਕੇ ਲਿਆਈਦੇ।
ਹਾਂ, ਮੈਨੂੰ ਫੋਨ ਆਇਆ ਰਾਤ ਤੁਹਾਡੇ ਪਿੰਡੋਂ, ਤੁਸੀਂ ਸਾਈਕਲ ਤੇ ਸਕੂਟਰੀ ਤੇ ਬੰਨ ਕੇ ਲਿਆਏ ਹੋ।
ਉਹ ਕੀ ਕਿ ਇਹਦੇ ਨਾਲ ਮੈਨੇ ਬੰਦੇ ਨੇ ਤਾਂ ਕਰਕੇ ਦੋਵੇਂ
ਉਹ ਤੁਹਾਡੀ ਕਿਸੇ ਨਾਲ ਨਹੀਂ ਬਣਦੀ, ਹੱਥ ਕਰਦੇ ਹੋ ਤੁਸੀਂ।
ਹਾਂ ਹਾਂ,
ਤੁਹਾਡੀ ਕਿਸੇ ਇੱਕ ਬੰਦੇ ਨਾਲ ਬਣਦੀ ਦੱਸੋ, ਹੱਥ ਖੜਾ ਕਰਕੇ ਅਸੀਂ ਉਸ ਨੂੰ ਸਵਾਲ ਕਰਾਂਗੇ, ਦੂਜੇ ਬੰਦੇ ਨੂੰ ਸਵਾਲ ਨਹੀਂ ਕਰਦੇ।
ਦੱਸੋ ਕਿ ਦੋ ਮਾੜਾ ਹੈ। ਹਾਂ ਹਾਂ,
ਨਹੀਂ ਤੇ ਮੈਨੂੰ ਗਾਲ ਕੱਢ ਕੇ ਦਰਬਾਰ ਸਾਹਿਬ 'ਚ ਗਾਲ ਕੱਢਣਾ, ਚੱਲ ਕੱਢ ਲਈ।
ਆ ਕੱਢੀ ਵੀ ਗੱਲ ਕਰੀ, ਮੈਂ ਕਿਹਾ ਬਈ ਬਾਹਰ ਜਾਂਦਾ ਰਿਹਾ, ਆਈ ਆਖਣਾ ਆ ਕੋਲੇ ਖੜਾ ਹੈ, ਮੈਂ ਮੈਂ ਗੱਲ ਕੱਢੀ
ਖੜਾ ਵੀ ਮੁੱਕਰ ਜਿਹਾ ਕੋਲੇ ਖੜਾ ਹੀ ਖਾਲਸਾ ਬਾਹਰ।
ਇਹਦਾ ਨਾਂ ਗੁਰੂ ਸਾਰਾ ਗੁਰੂ ਗੁਰੂ ਘਰ ਦਾ ਲੈ ਲਿਆ, ਉੱਥੇ ਕਮੈਂਟ ਗਲਤ ਆਈ ਜਾਂਦੇ ਆ।
ਆ ਬਾਹਰ ਜਾ।
ਜਦੋਂ ਤੁਹਾਨੂੰ ਚੂਲਾ ਸਾਹਿਬ ਛਕਾਉਂਦੇ, ਇੱਕ ਮਿੰਟ ਗੱਲ ਦਾ ਜਵਾਬ ਦੇ ਕੇ ਜਾਓ, ਭੱਜੋ ਨਾ, ਭੱਜਣ ਦੀ ਕੋਸ਼ਿਸ਼ ਨਾ ਕਰੋ।
ਹਾਂ ਹਾਂ ਹਾਂ, ਚੱਲ ਚੱਲ।
ਅਸੀਂ ਕੋਈ ਤੁਹਾਨੂੰ ਇਹ ਨਹੀਂ ਕਿ ਤਲਵਾਰ ਬੀੜੀ ਖੜੇ ਆ। ਤਾਂ ਜਦੋਂ ਤੁਹਾਨੂੰ ਕੱਲ ਪੁੱਛਿਆ ਕਕਾਰ ਕਿੱਥੇ ਤੁਹਾਡੇ ਜਾਂ ਕੁਛ, ਤੁਸੀਂ ਉਹ ਕਿੱਥੋਂ ਛਕੇ?
ਹਾਂ ਹਾਂ ਹਾਂ, ਅਸੀਂ ਆਖਿਆ ਪੌਲ ਛਕਿਆ, ਪੌਲ ਛਕਿਆ।
ਪੰਜ ਕਕਾਰ ਕਿੱਥੇ ਤੁਹਾਡੇ?
ਹਾਂ, ਆ ਨਾਨਕ ਦੇਵ ਦਾ ਪੌਲ ਛਕਿਆ ਸੀ ਸ੍ਰੀ ਚੰਦ ਦਾ।
ਪੌਲ ਚ ਕਕਾਰ ਨਹੀਂ ਪੂਰੇ ਹੁੰਦੇ? ਨਹੀਂ, ਪੌਲ ਚ ਕਕਾਰ ਨਹੀਂ ਹੁੰਦੇ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਪੌਲ, ਬਾਬਾ ਜੀ ਮੇਰੇ ਨਾਲ ਗੱਲ ਕਰੋ, ਤੁਸੀਂ ਪੌਲ ਛਕ ਲਿਆ, ਪਰ ਤੁਹਾਨੂੰ ਇਹ ਪਤਾ ਵੀ ਗੁਰੂ ਗ੍ਰੰਥ ਸਾਹਿਬ ਮੇਰੀ ਤੇ ਤੁਹਾਨੂੰ ਇਹ ਵੀ ਤਾਂ ਮਨਾ ਹੈਗਾ ਵੀ ਫੋਸ ਵਾਲੀ ਥਾਂ ਤੇ ਮਹਾਰਾਜ ਸਰੂਪ ਦੇਖਣਾ ਕਿ ਲਾਗੂ ਆ?
ਹਾਂ ਸ਼ਰਾਬ ਮਾਸ ਸਿਗਰਟ ਬੱਤੀ ਸਾਨੂੰ ਇਹ ਮਨਾ ਹੈ। ਹਾਂ ਹਾਂ, ਕਿਹੜਾ ਇਹ ਇਹ ਚਲ ਠੀਕ ਹੈ, ਜਿਹੜਾ ਗਲਤੀ ਹੋ ਗਈ ਮੰਨ ਮੰਨੂਗੀ।
ਹਾਂ, ਅਗਲੀ ਗੱਲ ਨਹੀਂ, ਇੱਕ ਮਿੰਟ ਇੱਥੇ ਖੜੋ, ਗੱਲ ਭੱਜਣਾ ਨਹੀਂ ਗਾ।
ਹਾਂ,
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿੱਥੇ ਜਾਣਾ ਹੋਵੇ, ਭਲਾ ਤੁਸੀਂ ਪੌਲ ਛਕਿਆ, ਤੁਸੀਂ ਮਰਜ਼ੀ ਛਕਿਆ, ਗੁਰੂ ਗ੍ਰੰਥ ਸਾਹਿਬ ਲਿਜਾਣ ਦੀ ਮਰਿਆਦਾ ਪੰਜ ਸਿੰਘ ਤਿਆਰ ਬਰ ਤਿਆਰ ਚਾਹੀਦੇ ਆ। ਜੇ ਤਿਆਰ ਬਰ ਤਿਆਰ ਨਹੀਂ ਤਾਂ ਘੱਟੋ ਘੱਟ ਪੰਜ ਆਦਮੀ ਚਾਹੀਦੇ ਜਿਹੜੇ ਸਾਫ਼ ਸੁਥਰੇ ਹੋਣ, ਨਹਾਤੇ ਧੋਤੇ ਹੋਣ। ਘੱਟੋ ਘੱਟ ਗੋਹੇ ਵਾਲਾ ਤਾਂ ਅੰਨੇ ਨੂੰ ਵੀ ਦੱਸਦਾ। ਤੁਸੀਂ ਆਪ ਕਿਤੇ ਗੋਹੇ ਵਾਲੀ ਟਰਾਲੀ 'ਚ ਬੈਠ ਗਏ ਹੋ?
ਚਲੋ ਜਿਹੜਾ ਹੁਣ ਉਹ ਜੀ ਉਹ ਤਾਂ ਇਹਨਾਂ ਨੇ ਇਹਨੇ ਧੋਖੇ ਲਿਆ ਕੇ ਕਿੱਥੋਂ ਪੁੱਛੋ।
ਜਾਂ ਤੁਹਾਡੇ ਕੋਈ ਬਜ਼ੁਰਗਾਂ ਨੂੰ ਪਾਇਆ ਕਿਤੇ ਗੋਹੇ ਵਾਲੀ ਟਰਾਲੀ 'ਚ? ਇਹਨਾਂ ਨੇ ਉਹ ਤਾਂ ਕਹਿੰਦੇ ਸਾਨੂੰ, ਕਹਿੰਦੇ ਕਾਰ ਅਸੀਂ ਕਿਹਾ ਸੀ, ਇਹਨਾਂ ਨੇ ਕਿਹਾ ਰਹਿਣ ਦਿਓ।
ਦੇਖੋ ਜੀ, ਉਹ ਉਹ ਤਾਂ ਉਹਨੇ ਧੋਖੇ ਉਹਨਾਂ ਨੇ ਲਿਆਉਣਾ ਤੇ ਉਹ ਮੈਂ ਤਾਂ ਨਹੀਂ ਧੋਖੇ ਲਿਆਂਦਾ, ਉਹਨਾਂ ਨੇ ਧੋਤਾ ਹੈ।
ਨਹੀਂ, ਇਹਨਾਂ ਦਾ ਤੁਸੀਂ ਮੈਂ ਮੈਂ ਤੁਹਾਨੂੰ ਐ ਕਰਦਾ, ਮੈਂ ਤੁਹਾਨੂੰ ਕਹਿੰਦਾ ਰੂੜੀ ਤੇ ਬਹਿ ਜਾਓ ਗੋਹੇ ਵਾਲੀ।
ਹਾਂਜੀ
ਚੱਪਲਾਂ ਸਣੇ ਵੀ ਲੈ ਜਾਂਦੇ ਆ ਜੀ, ਕਹਿੰਦੇ ਠੰਡ ਹੁੰਦੀ ਹੈ ਨਾ, ਪੈਰ ਠਰ ਜਾਂਦਾ।
ਅੱਛਾ
ਚੌਰ ਸਾਹਿਬ ਨਾਲ ਦਾ ਪੈਰ ਝਾੜ ਲੈਂਦਾ।
ਹਾਂਜੀ,
ਚੌਰ ਸਾਹਿਬ ਨਾਲ ਦਾ ਪੈਰ ਝਾੜ ਲੈਂਦਾ ਆਪਦੇ ਐਂ ਕਰਕੇ।
ਉਹ ਤੇਰੀ ਨੂੰ ਸੀ ਯਾਰ, ਮੈਂ ਲੱਫੜ ਮਾਰੇ ਮੂੰਹ ਤੇ।
ਉਹ ਜੋ ਮੈਨੂੰ ਫਾਲਤੂ ਨਾ ਬੋਲੋ, ਇਹ ਜਾਂ ਮੈਨੂੰ ਬੰਦੀ ਨਹੀਂ ਇਹ ਤਾਂ ਐਵੇਂ
ਹਾਂ, ਬੰਦਾ ਕਹਿ ਰਿਹਾ ਯਾਰ,
ਸਹੁੰ ਪਵਾ ਤਾਂ ਪੁੱਤ ਦੀ, ਪੁੱਤ ਦੀ ਸਹੁੰ ਪਵਾ ਬਾਬੇ ਮੂਹਰੇ ਪਾ ਦੇ, ਮੈਂ ਪੈਰ ਝਾੜਦਾ।
ਤੁਸੀਂ। ਹਾਂ, ਇਹਦੇ ਆ ਬਾਪ ਇੱਥੇ ਉੱਥੇ ਸਹੁੰ ਪਾ ਦੇ ਚੱਲ, ਮੈਂ ਮੈਂ ਝੂਠਾ, ਇਹ ਪਾਗਲਾਂ ਲੈ ਉਹ ਗੱਲ ਪਰਾਂ ਚੱਲ, ਇੱਥੇ ਸਹੁੰ ਪਾ ਦੇ,
ਪਾਗਲਾਂ ਦੀ ਗੱਲ ਕਰਦੇ ਤੁਸੀਂ। ਉਹ ਸਾਰੇ ਸਾਰਾ ਪਿੰਡ ਗਲਤ ਹੋ ਗਿਆ।
ਸਾਰੇ ਆ ਜਿਹੜਾ ਧਰਮ ਸਥਾਨ ਸਾਰੇ ਪਿੰਡ ਦੀ ਇੱਥੇ ਕੀ ਆ ਹੁਣ ਸਰੂਪ?
ਚੱਲ ਇੱਥੇ ਪਾ ਦੇ, ਸਹੁੰ ਪਾ ਦੇ, ਚੱਲ ਇੱਥੇ ਪਾ ਦੇ
ਚਲੋ ਚਲੋ ਸਰੂਪ ਕੋਲੇ ਆ ਜਾਓ।
ਉਹ ਕਹਿੰਦਾ ਸਰੂਪ ਕੋਲੇ ਚੱਲੋ।
ਸਮਾਧਾਂ ਦੇ,
ਚਲੋ ਸਰੂਪ, ਸਰੂਪ ਕੋਲੇ ਚੱਲ। ਮਾਰ ਸਾਹਿਬ ਸਰੂਪ, ਮਾਰ ਮੂੰਹ ਕੋਲ ਮਾਰ ਸਾਹਿਬ ਸਰੂਪ ਕੋਲੇ ਚੱਲ।
ਤੂੰ ਹੀ ਪਾ ਦੇ, ਪਾ ਦੇ ਬਾਕੀ ਤੂੰ ਸਹੁੰ ਪਾ ਦੇ ਜਾਂ ਮੈਂ ਝੂਠਾ, ਜੇ ਜੇ ਮੈਂ ਚੌਰ ਨਾ ਪੈਰ ਝਾੜੇ ਜਾਂ ਕੋਈ ਇੱਥੇ ਪਾ ਦੇ ਹੁਣੇ ਇੱਥੇ ਤੂੰ ਹੀ ਪਾ ਦੇ,
ਆਹ ਪਿੰਡ ਦੀ ਜਗ੍ਹਾ ਸਾਰੀ ਛੱਪੜ ਦੀ ਰੋਕ ਕੇ ਇਹਨੇ ਆ ਬਿਲਡਿੰਗ ਬਣਾਈ ਹੈ ਜੀ। ਪਿੰਡ ਦੀ ਜਗ੍ਹਾ ਛੱਪੜ ਆ, ਸਾਰੇ ਪਿੰਡ ਦਾ ਛੱਪੜ ਰੋਕਿਆ ਜਗ੍ਹਾ।
ਸਹੁੰ ਪਾ ਦੇ ਇੱਥੇ ਜੇ ਮੈਂ ਤੂੰ ਤਾਂ ਮਾਰੀ ਜਾਂਦਾ।
ਪੰਜਾਹ ਸਾਲ ਪੰਜਾਹ ਸਾਲ ਹੋ ਗਏ, ਕੋਈ ਸੰਤ ਨਹੀਂ ਪੂਰੇ ਹੋਏ। ਆਹ ਧਰਮ ਆਏ ਨੇ ਬਣਾਈਆਂ ਇੱਥੇ ਸਮਾਧਾਂ, ਕਿਹਦੀਆਂ ਬਣਾਈਆਂ? ਜਗ੍ਹਾ ਰੋਕਣ ਨੂੰ।
ਲਾ ਕੇ ਦੱਸ ਦੱਸ ਆਹ ਹੁਣ।
ਆਜੋ, ਆ ਸਮਾਧਾਂ ਵੇਖ ਲਓ, ਆਜੋ।
ਇਹ ਇਹ ਕਿੱਧਰ ਕਿੱਧਰ ਜਗ੍ਹਾ ਦੀ ਲੋੜ ਕਿੱਧਰ ਆ ਗੱਲ?
ਪੰਜਾਹ ਸਾਲ ਹੋ ਗਏ, ਕੋਈ ਸੰਤ ਨਹੀਂ ਪੂਰਾ ਹੋਇਆ ਇੱਥੇ।
ਤੁਹਾਡੇ ਮਸਤ ਦੀ ਗੱਲ ਆ ਨਾ, ਉਹ ਕਰੋ, ਇਹਨਾਂ ਦੀ ਲੜਾਈ ਚ ਨਹੀਂ ਆ।
ਚੌਰ ਦੀ ਪਾਸ, ਚੌਰ ਦੀ ਸਹੁੰ ਪਾ ਦੇ ਇੱਕ, ਪੰਜ ਉਠਾ।
ਗੁਰਦੁਆਰੇ ਚਲੋ, ਆਜੋ ਗੁਰਦੁਆਰਾ ਸਾਹਿਬ।
ਗੁਰਦੁਆਰੇ ਇੱਥੇ ਆ, ਇੱਥੇ ਇੱਥੇ ਆਖਿਆ।
ਹੁਣ ਇੱਕ ਮਿੰਟ, ਛੋਟੀ ਛੋਟੀ ਗੱਲ ਨਾਲ ਆਪਣੀ ਗੱਲ ਵਧੀ ਜਾਂਦੀ ਆ।
ਇੱਥੇ ਇੱਥੇ ਆਖਿਆ, ਇੱਥੇ ਆਖਿਆ।
ਹੁਣ ਇੱਕ ਮਿੰਟ ਬਾਬਾ ਜੀ, ਛੋਟੀ ਛੋਟੀ ਗੱਲ ਨਾਲ ਹੁਣ ਗੱਲ ਵਧੀ ਜਾਂਦੀ ਆ। ਆਪਾਂ ਇਸ ਮਸਲੇ ਨੂੰ ਕਿਹੜੇ ਪਾਸੇ ਨੂੰ ਲੈ ਕੇ ਜਾਣਾ?
ਪਾ ਦੇ ਸਹੁੰ, ਇੱਥੇ ਸਹੁੰ ਪਾ ਦੇ ਤੇ ਮੈਂ- ਮੈਂ ਝੂਠਾ ਜੇ ਚੌਰ ਜਾਂ ਉਹਨੂੰ ਮੈਂ ਪੈਰ ਵੀ ਲਾਇਆ ਹੋਵੇ।
ਬਾਬਾ ਜੀ ਮੈਂ ਇਹ ਆਣਾ ਵੀ ਪਿੰਡ ਨਾਲ ਪਿੰਡ ਨਾਲ ਜਦੋਂ ਦਾ ਛੱਡੋ।
ਜਾਂ ਚੌਰ- ਨਹੀਂ, ਫਿਰ ਪਿੰਡ ਉਹ ਦੂਜਾ ਜਾਂ ਬਾਹਰ ਦਾ ਦੂਜਾ ਕਰਦਾ, ਮੈਂ ਇਹਨੂੰ ਮੰਨ ਲਿਆ ਮੈਂ ਕਿ
ਠੀਕ ਆ। ਮੈਂ ਤੁਹਾਨੂੰ ਦੇਖੋ ਜੀ ਬਾਬਾ ਜੀ, ਮੈਂ ਤਾਂ ਮੇਰੀ ਗੱਲ ਸੁਣੋ, ਮਰਿਆਦਾ ਤਾਂ ਹੋ ਸਕਦਾ ਮੈਨੂੰ ਵੀ ਪਤਾ ਲੱਗ, ਕਿਉਂਕਿ ਮੈਂ ਖੁਦ ਮੁੰਨਾ।
ਮਾਫੀ ਚੱਲ ਇਹ ਤਾਂ ਹੋ ਗਈ।
ਪਰ ਪਰ ਤੁਸੀਂ ਇਹ ਤਾਂ ਕਹੋ ਨਾ ਵੀ ਹਾਂਜੀ ਮੈਥੋਂ ਉਹ ਭੁੱਲ ਹੋਈ ਹੈ ਜਿਹੜੀ ਬਖਸ਼ਣ ਦੇ ਯੋਗ ਹੈ ਨਹੀਂ।
ਉਹ ਤਾਂ ਮੈਂ ਜੋ ਭੁੱਲ ਆਖਿਆ ਵੀ ਆ ਕੀ ਪੈਰਾਂ ਨਾਲ ਪ- ਚੌਰ ਝਾੜਨਾ, ਇਹ ਕੀ ਮਤਲਬ? ਪੈਰਾਂ ਨਾਲ ਚੌਰ ਝਾੜਨ ਦਾ ਕੀ ਮਤਲਬ?
ਨਹੀਂ ਨਹੀਂ, ਕੋਈ ਨਹੀਂ ਦੇਖਿਆ। ਇੱਕ ਇੱਕ ਬਾਬਾ ਜੀ, ਇੱਕ ਪਿੰਡ ਦੇ ਕੋਈ ਦੋ ਚਾਰ ਸੱਜਣ ਜਾ ਕੇ ਇਹਨਾਂ ਘਰ ਦੇਖ ਆਓ।
ਆਪ
ਸਾਰੇ ਜਾਣੇ ਦਸ ਜਾਣੇ ਗਏ ਸੀ ਉੱਥੋਂ, ਆਹ ਮੁੰਡਾ ਵੀ ਜਾ ਕਰਨਾ, ਸਾਰੇ ਗਏ।
ਮੈਂ ਨਹੀਂ ਅੰਦਰ ਗਿਆ ਇਹਨੇ ਤਾਂ ਇੱਥੇ ਮੇਰੇ ਬੇਟੇ ਨੂੰ ਗਾਲ ਕੱਢੀ, ਇੱਥੇ ਮਾਰੇ ਦੀ ਹਜ਼ੂਰੀ ਚ।
ਬਾਹਰ ਦੀ ਹਜ਼ੂਰੀ
ਆਇਓ ਬਾਹਰ ਮਾੜਾ ਇੱਧਰ ਆਇਓ।
ਇੱਥੇ ਬਾਹਰ ਇਹਨੇ, ਮੈਂ ਇੱਥੇ ਬਾਹਰ ਦੀ ਹਜ਼ੂਰੀ ਚ।
ਗੱਲ ਹੈ, ਇੱਥੇ ਦਰਬਾਰ ਚ ਗਾਲ ਕੱਢਣ ਦਾ ਕੀ ਮਤਲਬ ਹੈ? ਇਹਨਾਂ ਘਰ ਚੈੱਕ ਕਰ।
ਦਰਬਾਰ ਸਾਹਿਬ ਚ ਸਾਡੇ ਮੇਰੇ ਬੇਟੇ ਨੂੰ ਗਾਲਾਂ ਕੱਢੀਆਂ।
ਉਂਗਲ ਨਾਲ ਉਂਗਲ ਨਾਲ ਭੋਗ ਵੀ ਲਾਉਂਦੇ ਆ ਜੀ।
ਇਹ ਬਾਬਾ ਜੀ ਨੇ ਉਂਗਲ ਨਾਲ ਭੋਗ ਲਵਾਇਆ।
ਉਂਗਲ ਨਾਲ ਸ੍ਰੀ ਸਾਹਿਬ ਨਹੀਂ ਵਰਤਿਆ?
ਸ੍ਰੀ ਸਾਹਿਬ ਹੈ ਨਹੀਂ ਸੀ, ਉਂਗਲ ਨਾਲ ਭੋਗ ਲਵਾਇਆ। ਸੇਵਕ ਸਿੰਘ ਦੇ ਘਰੇ ਆਪਣਾ ਸੁਖਮਨੀ ਸਾਹਿਬ ਕੀਤਾ ਸੀਗਾ।
ਆਹ ਬੰਦਾ ਤਾਂ ਗਵਾਹ ਹੀ।
ਗਵਾਹ ਬੰਦਾ ਖੜਾ ਸਾਡੇ ਕੋਲੇ।
ਅੱਛਾ।
ਇਹਨੇ ਉਂਗ- ਉਂਗਲ ਉਹ ਸ਼੍ਰੀ ਸਾਹਿਬ ਦੇ ਘਰੇ ਭੁੱਲ ਗਏ ਤੇ ਇਹ ਕਹਿੰਦਾ ਉਹ ਉਂਗਲ ਉਹ ਖਾਲਸੇ ਨੂੰ ਉਹਦੇ ਘਰ ਘਰ ਵਾਲੇ ਨੂੰ ਕਹਿੰਦਾ ਕਿ ਉਂਗਲ ਨਾਲ ਲਵਾ ਦੇ ਭੋਗ, ਨੇ ਉਂਗਲ ਨਾਲ ਲਵਾਤਾ।
ਕੀ ਬਾਤ ਹੈ।
ਹਾਂਜੀ, ਇਹ ਤੁਸੀਂ ਹੁਣ ਦੇਖ ਲਓ।
ਜਿੱਥੇ ਕਿਰਪਾਨ ਭੇਟਾ ਕਰਦੇ ਉੱਥੇ।
ਤੇ ਇਹ ਇਹ ਜਾਇਦਾਦ ਬੇਹਿਸਾਬੀ ਜਾਇ- ਜਾਇ- ਜਾਇਦਾਦ ਬਣਾਈ ਬੈਠਾ, ਇਹ ਕੋ ਕਿੱਥੋਂ ਬਣਾ ਲਈ? ਅੱਗੋਂ ਇਹ ਡੇਰੇ ਤੇ ਪ- ਪੰਜੀ ਨਹੀਂ ਲਾਉਂਦਾ ਇਹ।
ਹੂੰ।
ਦੇਖੋ ਜੀ।
ਹਾਂ, ਉਹ ਜ਼ਬਤ ਹੋਣੀ ਚਾਹੀਦੀ ਹੈ ਇਹਦੀ ਸਾਰਾ ਕੁਝ।
ਚਲੋ ਤਲਾਸ਼ੀ ਦਾ ਕਰੋ।
ਅੱਛਾ, ਕੱਟ ਕੇ ਲਾ ਲਾ।
ਮੈਂ ਲੱਗਦਾ ਅੱਜ ਪਹਿਲੀ ਵਾਰੀ ਇੱਥੇ ਇੰਨੀ ਸੰਗਤ।
ਬੰਦਾ ਲੈ ਜਾਓ, ਜਿਹੜਾ ਮਰਜ਼ੀ ਲੈ ਜਾਓ ਤੁਸੀਂ।
ਇੱਕ ਮਿੰਟ, ਸਾਰੇ ਨਹੀਂ ਬੰਦਾ ਸ਼੍ਰੋਮਣੀ ਕਮੇਟੀ ਕਮੇਟੀ ਕਹਿੰਦੇ ਆ ਬਈ ਅੰਦਰ ਸਰੂਪ ਆ, ਦੱਸਿਆ ਵੀ ਅੰਦਰ ਸਰੂਪ ਹੈਗਾ, ਤੁਸੀਂ ਬਾਹਰ ਖੋਲ ਵੇਖ ਲੈਣ ਦਿਓ।
ਬਾਹਰ। ਮਾਤਾ ਮਾਤਾ ਥੱਲੀ ਗਾ ਦੋ। ਇਹ ਕਹਿੰਦੇ ਕਿ ਇੱਧਰ ਤਾਂ ਕੂੜਾ ਪਿਆ, ਇੱਧਰ ਕਿਉਂ ਤਲਾਸ਼ੀ ਲੈਂਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ ਸ੍ਰੀ ਮੁਕਤਸਰ ਸਾਹਿਬ ਵਿਖੇ ਤੀਹ ਫੁੱਟੀ ਰੋਡ ਤੇ ਪਿੰਡ ਕੌਣੀ ਦੇ ਡੇਰਾ ਗਿਆਨਦਾਸ ਦੇ ਸੇਵਾਦਾਰ ਸਦੇਵ ਦਾ ਵੱਲੋਂ ਉੱਥੇ ਜਾ ਕੇ ਸਲੂਨ ਨਾਈ ਦੁਕਾਨ ਤੇ ਦੁਕਾਨ ਦਾ ਮੂਰਤ ਕੀਤਾ ਗਿਆ ਹੈ।
ਉਹ ਕੱਲ ਜਥੇਬੰਦੀਆਂ ਵੱਲੋਂ, ਦਰਬਾਰ ਸਾਹਿਬ ਵੱਲੋਂ ਵੀ ਕੱਲ ਉੱਥੇ ਜਾ ਕੇ ਸਾਰੀ ਇਨਕੁਆਇਰੀ ਕੀਤੀ ਗਈ। ਜੋ ਗੁਰੂ ਗ੍ਰੰਥ ਸਾਹਿਬ ਦਾ ਪਾਵਨ ਸਰੂਪ ਸੀ, ਉਹ ਬੜੇ ਸ਼ਰਧਾ ਸਤਿਕਾਰ ਸਹਿਤ ਗੁਰਦੁਆਰਾ ਤਰਨਤਾਰਨ ਬਿਠਾ ਬਠਿੰਡਾ ਰੋਡ ਵਿਖੇ ਸ਼ੋਭਿਤ ਕੀਤਾ ਗਿਆ। ਅੱਜ ਕੌਣੀ ਸਾਹਿਬ ਵਿਖੇ, ਕੌਣੀ ਵਿਖੇ ਗੁਰਦੁਆਰਾ ਡੇਰਾ ਬਾਬਾ ਧਿਆਨਦਾਸ ਜੀ ਵਿਖੇ ਆ ਕੇ ਤਲਾਸ਼ੀ ਕੀਤੀ ਗਈ। ਜੋ ਵੇਖਿਆ ਗਿਆ ਬਹੁਤ ਹੀ ਨਿੰਦਣਯੋਗ, ਜਿੱਥੇ ਦੋ ਭਾਗ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਰਥ ਪੋਥੀ ਭਾਗ ਚੌਥਾ, ਜੋ ਕਿ ਜਿੱਥੇ ਇੱਕ ਕਬਾੜ ਦਾ ਸਮਾਨ ਪਿਆ ਹੋਇਆ ਸੀ, ਉੱਥੇ ਉਹ ਅਲਮਾਰੀ ਰੱਖੀਆਂ ਹੋਈਆਂ ਸੀ, ਜੋ ਕਿ ਬਹੁਤ ਹੀ ਨਿੰਦਣਯੋਗ ਘਟਨਾ ਸੀ। ਇਹ ਇਹ ਅਜੇ ਵੀ ਜਿਹੜਾ ਇਹ ਗਿਆ- ਸੁਖਦੇਵ ਦਾਸ ਆ, ਇਹ ਆਪਦੀਆਂ ਗਲਤੀਆਂ ਨਹੀਂ ਮੰਨ ਰਿਹਾ ਅਜੇ ਅਜੇ ਵੀ ਟਾਲ ਮਟੋਲ ਕਰ ਰਿਹਾ ਹੈ।
ਇਹ ਸੁਖਦੇਵ ਦਾਸ ਕਹਿੰਦਾ ਹੈ ਕਿ ਇੱਧਰ ਨਾ ਜਾਓ, ਇੱਧਰ ਤਾਂ ਕੂੜਾ ਪਿਆ। ਤੁਸੀਂ ਜਿਹੜੀਆਂ ਸੈਂਚੀਆਂ ਲਈਆਂ ਉਹ ਇੱਧਰਲੇ ਪਾਸੇ।
ਬਿਲਕੁਲ, ਜਿੱਥੇ ਇਹਦੇ ਕੂੜੇ ਪਏ ਆ, ਗੰਡੇ ਪਏ ਨੇ, ਅੰਦਰ ਸਮਾਨ ਪਿਆ ਹੈ, ਕਮਰਾ ਕਮਰੇ ਵਿੱਚ ਕੂੜਾ ਕੂੜਾ ਕਮਰਾ ਹੀ ਹਾਲ ਉਹ ਉੱਥੇ ਉੱਥੋਂ ਸੈਂਚੀਆਂ ਬਣੀਆਂ, ਦੋ ਭਾਗ, ਭਾਗ ਪਹਿਲਾ, ਭਾਗ ਭਾਗ ਦੂਜਾ, ਸ਼ਬਦਾਰਥ ਪੋਥੀ, ਗੁਟਕਾ ਸਾਹਿਬ, ਹੋਰ ਗੁਰਬਾਣੀ ਦੀਆਂ ਪੋਥੀਆਂ ਨਾਲ ਮਿਲੀਆਂ, ਬਰਾਮਦ ਹੋਈਆਂ।
ਤੇ ਉੱਥੋਂ ਸੈਂਚੀਆਂ ਇਹ ਵੀਡੀਓ ਦਿਖਾਇਓ ਬਈ, ਅਹ ਦਿਓ ਮਾੜੀ। ਹਾਂ,
ਅੱਜ ਜਥੇਦਾਰ ਮੁਕੇਸ਼ ਸਿੰਘ ਜੀ ਕੌਣੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪਰ ਬਿਲਕੁਲ ਮਿਲੀਆਂ।
ਆ ਆ ਜਿੱਥੇ ਕੂੜਾ ਆਂਦਾ ਆ ਮਿਲੀਆਂ, ਆ ਜਿੱਥੇ ਕੂੜਾ ਆਂਦਾ ਉਹਦੇ ਵਿੱਚੋਂ ਆ ਚੀਜ਼ਾਂ ਮਿਲੀਆਂ ਜੀ, ਵੇਖ ਲਓ। ਹਜੇ ਕਹਿੰਦਾ ਕਿ ਉੱਧਰ ਕੂੜਾ ਪਿਆ,
ਅੱਜ ਜਥੇਦਾਰ ਨਵਤੇਜ ਸਿੰਘ ਜੀ ਕੌਣੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪਿੰਡ ਕੌਣੀ ਦੀ ਸਾਧ ਸੰਗਤ ਦੀ ਹਾਜ਼ਰੀ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਪਾਵਨ ਸਰੂਪ ਇੱਥੇ ਬਿਰਾਜਮਾਨ ਸਨ, ਉਹਨਾਂ ਨੂੰ ਬੜੇ ਸਤਿਕਾਰ ਸਹਿਤ ਨਾਲ ਦੇ ਗੁਰਦੁਆਰਾ ਸਾਹਿਬ ਵਿਖੇ ਬਿਰਾਜਮਾਨ ਕੀਤਾ ਗਿਆ ਹੈ। ਜੋ ਪੋਥੀਆਂ ਮਿਲੀਆਂ ਹੈ ਇੱਕ ਕਮਰੇ ਵਿੱਚੋਂ, ਉਹ ਵੀ ਉਹ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਬਿਰਾਜਮਾਨ ਕੀਤੀਆਂ ਗਈਆਂ ਹਨ। ਇਸ ਦਾ ਜੋ ਵੀ ਕੇਸ ਬਣਦਾ ਹੈ, ਉਹ ਉਹਦਾ ਮਾਮਲਾ ਸਾਰਾ ਪੜਤਾਲ ਕਰਕੇ ਸਾਰਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੇਜਿਆ ਜਾਵੇਗਾ। ਜੋ ਵੀ ਅੱਗ- ਸ੍ਰੀ ਅਕਾਲ ਤਖਤ ਫੈਸਲਾ ਕਰੇਗਾ, ਉਹ ਇਸ ਨੂੰ ਮੰਨਣਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ।
ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੀ ਜਿਹੜੇ ਉਹ ਲੈ ਲਏ ਵਾਪਸ ਕਮੇਟੀ ਨੇ?
ਗੁਰੂ ਗ੍ਰੰਥ ਸਾਹਿਬ ਸਰੂਪ ਜਿਹੜਾ ਕੱਲ ਲੈ ਗਏ ਸੀ ਇਹ ਮੁਕਤਸਰ ਸਾਹਿਬ ਵਿਖੇ, ਉਹ ਸ੍ਰੀ ਮੁਕਤਸਰ ਸਾਹਿਬ ਵਿਖੇ ਗੁਰਦੁਆਰਾ ਤਰਨਤਾਰਨ ਸਾਹਿਬ ਬਠਿੰਡਾ ਰੋ- ਰੋਡ ਵਿਖੇ ਸ਼ੋਭਿਤ ਹੈ। ਜੋ ਅੱਜ ਡੇਰੇ ਵਿੱਚੋਂ ਪਾਵਨ ਸਰੂਪ ਸੀ, ਉਹ ਉਹਨੂੰ ਬੜੀ ਸ਼ਰਧਾ ਸਤਿਕਾਰ ਸਹਿਤ ਪਿੰਡ ਸੰਗਤ ਦੀ ਹਾਜ਼ਰੀ ਵਿੱਚ ਨਾਲ ਦੇ ਗੁਰਦੁਆਰਾ ਸਾਹਿਬ ਵਿਖੇ ਬਿਰਾਜਮਾਨ ਕਰਤਾ ਗਿਆ ਹੈ।
ਕਮੇਟੀ ਵੱਲੋਂ ਕੋਈ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਇਸ ਸੰਬੰਧ ਦੇ ਵਿੱਚ?
ਕਿਉਂਕਿ ਧਾਰਮਿਕ ਭਾਵਨਾ ਭੜਕੀਆਂ, ਉਹਦੇ ਸੰਬੰਧੀ ਪੁਲਿਸ ਕਾਰਵਾਈ ਕੋਈ।
ਪੁਲਿਸ ਪੁਲਿਸ ਨੂੰ ਪੁਲਿਸ ਨੂੰ ਸਾਰੀ ਇਹਦੇ ਵਿੱਚ ਰਿਪੋਰਟ ਦਿੱਤੀ ਆ, ਪਰ ਇਹ ਜਿਹੜਾ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਦਾ ਹੈ, ਇਹ ਸਾਰਾ ਹੀ ਮਾਮਲਾ ਸ੍ਰੀ ਅਕਾਲ ਤਖਤ ਤੇ ਪਹੁੰਚਣਾ ਹੈ।